ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹੁੰਚੇ ਹੋਏ ਜੀ ਰਵਿੰਦਰ ਦੇ ਨਾਲ ਹਸੀਨ ਹਸੀਨ ਵਾਦੀਆਂ ਦੇ ਵਿੱਚ।
ਨਹੀਂ ਵਾਕਿਆ ਸਹੀ ਗੱਲ ਆ ਜੀ, ਮਾਹੌਲ ਆ ਇੱਥੇ ਦਾ।
ਹਾਂ, ਦੇਖਿਆ ਕਿੰਨਾ ਵਧੀਆ ਮੌਸਮ ਆ ਹਨਾ
ਇਹਲਾ
ਹਾਂਜੀ ਹਾਂ,
ਬਈ।
ਮੁੰਡਾ ਕਰਮ ਵਾਲਾ
ਪੱਥਰ ਦੀ ਕਿਵੇਂ ਸਾਈਕਲ ਬਣੀ ਹੈ
ਹਾਂ
ਆਪਣੇ ਸਹੁਰੇ ਦੇ ਨਾਨਕੇ ਆਇਆ।
ਨਾ ਜੀ?
ਹਾਂ, ਸਹੀ ਗੱਲ
ਸਹੀ ਗੱਲ ਆ ਜੀ, ਇਹ ਵੀ ਗੱਲ ਸਹੀ ਆ।
ਬੰਦੇ ਦੀ ਸਾਈਕਲ ਹੁੰਦੀ ਉਹ
ਆ, ਇਹ ਵੀ ਨੋਟ ਕਰਨ ਵਾਲੀ ਗੱਲ ਆ।
ਹਾਂਜੀ ਹਾਂਜੀ
ਪੱਥਰ ਦੀ ਸਾਈਕਲ ਕਿੱਦਾਂ ਬਣੀ ਹੈ ਜਾਂ ਬੰਦੇ ਦੀ ਸਾਈਕਲ ਹੁੰਦੀ ਆ?
ਇੱਕ ਮਤਲਬ ਕਿ ਚੁੰਝ ਵਾਲਾ ਪੱਥਰ ਹੈ, ਇਹਨੂੰ ਘੋੜੇ ਟਾਈਪ ਚ ਇਹਦੇ ਉੱਪਰ ਬੈਠ ਕੇ ਆਉਂਦੇ ਨੇ, ਗਏ ਵੇ ਆ ਡਿੰਪਲ।
ਆ ਆ ਘੋੜੇ ਦੀ ਲੱਤਾਂ ਹੁੰਦੀਆਂ ਜਿਵੇਂ ਹਨਾ।
ਹਾਂਜੀ ਹਾਂ,
ਹਾਂ, ਇਹਦੇ ਪਰ ਚੜ ਕੇ ਆਏ ਵੇ ਡਿੰਪਲ ਨਹੀਂ ਸਾਰੇ।
ਘੋੜੇ ਪਰ
ਅੱਛਾ ਜੀ।
ਸਭ ਤੋਂ ਉੱਚਾ ਪੱਥਰ ਹੈ ਇਹ।
ਹਾਂ, ਘੋੜੇ ਮੰਗਣਾ ਇਹ ਪਿੱਛੇ ਤੇ ਐ ਜਿਸ ਤਰ੍ਹਾਂ ਘੋੜੇ ਪਰ ਚੜਦੇ।
ਚੱਲੀਏ।
ਮਿਲੋ ਜੀ ਇੱਧਰ ਨਾਨੀ ਜੀ ਨੂੰ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਡੇ ਲੱਗਦੇ ਸਾਡੇ ਨਾਨੀ ਜੀ ਆ, ਕਹਿ ਮਾਮੀ ਜੀ ਹੋਈ ਜਾਂਦਾ।
ਮਾਮੀ ਜੀ ਕਹੋ, ਮਾਮੀ ਜੀ ਕਹੋ, ਮਾਮੀ ਉਹ ਕਹਿੰਦੇ ਸਾਰੇ ਛੋਟੇ
ਸਾਰੇ ਮਾਮੀਆਂ ਕਹਿੰਦੇ ਨਾਨੀ ਤਾਂ ਕੋਈ ਵੀ ਨਹੀਂ ਕਹਿੰਦਾ,
ਹਾਂਜੀ ਬੂਆ ਜੀ,
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਠੀਕ ਠਾਕ ਹੋ ਜੀ?
ਛੋਟੇ ਤੇ ਲੈ ਕੇ ਬੜੇ ਮਾਮੇ ਸਾਰਿਆਂ ਦੀ ਮਾਮੀ ਹੋ।
ਅਸੀਂ ਨਾ ਮੇਰੇ ਵੀਰ ਜੀ ਦੇ ਵੀਰ ਜੀ ਦੇ ਨਾਨਕੇ ਆਏ ਹੋਏ ਆ।
ਠੀਕ ਆ ਬੂਆ ਜੀ।
ਤੁਹਾਡੇ ਵੀ ਤਾਂ ਨਾਨਕੇ ਆ ਜੀ।
ਹਾਂਜੀ ਹਾਂ
ਮੇਰੇ ਵੀ ਨਾਨਕੇ ਨੇ, ਪਾਪਾ ਜੀ ਦੇ ਸਹੁਰੇ।
ਹਾਂਜੀ ਹਾਂ, ਸਹੀ ਗੱਲ, ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ।
ਹਾਂ, ਇਹ ਕਹਿ ਸਕਦੇ ਪਾਪਾ ਜੀ ਦੇ ਸਾਰੇ ਆਏ ਹੋਏ ਆ ਜੀ।
ਹੋਰ ਵਧੀਆ ਜੀ, ਵਧੀਆ।
ਚਲ ਦੇਖਦੇ ਹੁਣ ਮਾਮੀ ਦੇ ਮਕਾਨ ਦਾ।
ਨਹੀਂ ਉਹ ਇੱਕ
ਆ ਇੱਕ ਤੇਰਾ ਸਾਲਾ ਇਹ ਲੰਗੂਰ ਪਾਸ਼ਾ ਬਣਿਆ ਹੋਇਆ ਹੁਣ।
ਉਹ ਤਾਂ
ਇਹ ਟਿਕਦਾ ਨਹੀਂ ਹੈ ਜੀ, ਇਹ ਤਾਂ ਮੇਰੀ ਵੀ ਨਹੀਂ ਸੁਣਦਾ। ਇਹਨੇ ਫਿਰ ਇਹਨੇ ਫਿਰ ਇਹਨੇ ਜੀਜੇ ਦਾ ਦੂਆ ਰੂਪ ਨਹੀਂ ਨਾ ਦੇਖਿਆ।
ਲੈ ਤੇਰਾ ਜੀਜੇ ਦੀ ਨਹੀਂ ਸੁਣਦਾ। ਨਹੀਂ, ਵੈਸੇ ਗੱਲ ਆ, ਦੇ ਸਾਲਿਆ, ਜੇ ਪ੍ਰਾਹੁਣਾ ਭੂਸਰ ਗਿਆ ਬਹੁਤ ਔਖਾ ਹੋ ਜਾਣਾ।
ਸਾਡੇ ਵਾਲੇ ਆ ਜੀ ਭੈਣਾਂ ਦੇ ਨਿਆਣੇ, ਜੇ ਮੈਂ ਕਹਿ ਦਣਾ ਵੀ ਇੱਕ ਵਾਰ ਬਹਿ ਜਾ, ਮੁੜ ਕੇ ਹਿੱਲਦੇ ਨਹੀਂ ਉਹ। ਇੱਕ ਤਾਂ ਤਾੜ ਕੇ ਰੱਖੇ ਵੇ ਉਹ।
ਹਾਂਜੀ, ਇਹ ਚ ਤੇਰੀ ਬਹੁਤ ਪਾਈ ਆ।
ਕੰਧ ਕੰਧ ਤੋੜਨਾ ਇਹ
ਉਹਦਾ ਮੌਸਮ ਬਹੁਤ ਵਧੀਆ ਮੰਮੀ ਉਰੇ ਹਨਾ ਜੀ।
ਹਾਂ,
ਇਹ ਉਰੇ ਐਤਕੀ ਮੀਂਹ ਘੱਟ ਪਏ ਤਾਂ ਕਰਕੇ ਉਹ ਪਹਾੜ।
ਨਾਲੇ ਆਕਸੀਜਨ ਵੀ ਬਹੁਤ ਵਧੀਆ ਉਰੇ ਹਨਾ।
ਹਾਂਜੀ ਹਾਂ, ਉਰੇ ਮੰਨ ਲਓ ਪ੍ਰਦੂਸ਼ਣ ਤਾਂ ਜਮਾ ਹੀ ਨਹੀਂ ਹੈ ਜੀ। ਹਾਂਜੀ ਹਾਂ ਹਾਂ, ਬਿਲ
ਹਾਂ, ਆਹ ਗੱਲ ਆ ਸਭ ਤੇ ਇੱਥੇ ਬਿਮਾਰੀਆਂ ਵੀ ਬਹੁਤ ਲੋਕਾਂ ਨੂੰ ਘੱਟ ਆ,
ਤੋਂ ਬਾਅਦ ਫੇਰ ਨਹੀਂ ਆ ਗਈ ਤੀ
ਬਹੁਤ ਘੱਟ ਹੈ ਜੀ।
ਬਹੁਤ ਜ਼ਿਆਦਾ।
ਮੇਨ ਤਾਂ ਗੱਲ ਹੁੰਦਾ ਹੁੰਦੀ ਹੈ ਜੀ ਪ੍ਰਦੂਸ਼ਣ ਦੀ। ਉਹ ਇੱਕ ਉਰੇ ਦਾ ਜਿਹੜਾ ਇਹਨਾਂ ਦਾ ਖਾਣਾ ਰਹਿਣਾ ਹੈ ਜੀ, ਉਹ ਵਧੀਆ ਆਪਣੇ ਨਾਲੋਂ।
ਹਾਂ, ਸਹੀ ਗੱਲ ਆ। ਹਾਂ, ਉਹ ਸਭ ਤੋਂ ਜ਼ਿਆਦਾ ਵਧੀਆ।
ਮੁੰਡਾ ਤਾਂ ਗਿਰ ਜਾਣਾ।
ਹਾਂਜੀ ਹਾਂ ਹਾਂ।
ਓਏ ਦੇਖੋ ਡਿੱਗੇਗਾ ਤੂੰ।
ਪੱਥਰ ਨਾਲ ਹਿੱਲ ਕੇ
ਇਹ ਆਹ ਵਾਲਾ ਲੱਗੇ ਵੀ ਮੰਮੀ ਮੰਮੀ ਮਕਾਨ ਬਣਾਉਣੀ।
ਹਾਂ, ਆਹ ਮਕਾਨ ਪਾਉਂਦੇ ਆ।
ਮੈਂ ਤਾਂ ਸਮਝਿਆ ਨਹੀਂ, ਮੈਂ ਤਾਂ
ਅੱਛਾ, ਇਹ ਬਣ ਰਿਹਾ ਜੀ ਮਕਾਨ। ਬਾ ਫਿਰ ਤਾਂ।
ਪਹਿਲਾਂ ਉਰੇ ਮਤਲਬ ਦੂਸਰੇ ਤਰ੍ਹਾਂ ਦਾ
ਜਿਹੜੀ
ਹਾਂਜੀ ਹਾਂ ਹਾਂ, ਜਿੱਦ ਉਹ ਵਾਲਾ ਜੀ ਜਿਹੜਾ ਢਾਇਆ ਵਾ।
ਕੱਚਾ ਜਿਵੇਂ ਆਪਾਂ ਕਹਿ ਦਈਏ। ਹਾਂ, ਉਹ ਦੂਏ ਮਾਮੇ ਰਾਂ ਦਾ, ਇੱਥੇ ਮਾਮੀ ਰਾਂ ਨੇ ਬਣਾਇਆ ਹੋਇਆ ਤਾ
ਅੱਛਾ
ਮਾਮੀ ਜੀ, ਆ ਜਿਹੜੀ ਪੱਥਰ ਵਾਲੀ ਕੰਧ ਹੈ, ਦੁਬਾਰਾ ਕਰੋਗੇ?
ਆਪਣਾ ਕੱਚਾ ਮਕਾਨ, ਹੁਣ ਇਹ ਸਾਰਾ ਢਾਹ ਕੇ
ਅੱਛਾ ਅੱਛਾ ਜੀ, ਹਾਂਜੀ,
ਨਾ, ਇਹ ਤਾਂ ਬਣ ਗਈ, ਹੁਣ
ਦੁਬਾਰਾ ਲੱਗੇ ਵੇ ਬਣਾਉਣ।
ਅੱਛਾ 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 ਜੀ।
ਬਣਾਤੀ ਦੁਬਾਰੇ।
ਜਿਹੜੀ ਆਹ ਕੰਧ ਰਹਿ ਗਈ ਪੱਥਰ ਵਾਲੀ,
ਇਹ ਇਹ ਡੰਗਾ ਪਿੱਛੇ ਮਕਾਨ ਨੂੰ ਸਪੋਰਟ ਵੀ ਪਿੱਛੇ।
ਇਹ ਬਣਾਉਣਾ ਜਾਣੀ ਕਿ
ਹਾਂ, ਡੰਗਾ ਚੱਕਣਾ ਹਜੇ।
ਨਹੀਂ, ਇਹ ਇੰਨੀ ਕਰੋਗੀ ਕਿ ਹੋਰ ਕਰੂਗੀ?
ਇਹ ਮਤਲਬ ਇਹ
ਇਹਦੇ ਇਹਦੇ
ਇਹ ਤਾਂ ਲੈਂਟਰ ਜਿੰਨਾ ਚੱਕ ਹੋਣਾ,
ਇਹ ਤਾਂ ਇਹ ਤਾਂ ਤਾਂ ਹੈ ਜੀ ਵੀ ਜੇ ਕਿਤੇ ਬਾਈ ਚਾਂਸ ਮਿੱਟੀ ਮੁੱਟੀ ਇੱਧਰ ਤੇ ਹਟ ਜਾਵੇ।
ਪਰ ਲੈਂਟਰ ਆਣਾ ਸਪੋਰਟ।
ਵੀ ਪਹਾੜੀ ਆ ਖਿਸਕੇ ਹਨਾ।
ਹਾਂਜੀ ਹਾਂ ਹਾਂ,
ਹਾਂ, ਸਪੋਰਟ ਕਹਿ ਦਈਏ ਆਪਾਂ, ਸਪੋਰਟ ਵਾਸਤੇ।
ਇਹ ਸਪੋਰਟ ਆ ਮਕਾਨ ਨੂੰ।
ਤਾਂ ਕਰਕੇ ਨਾ ਇਹਦੇ ਪਰ ਲੈਂਟਰ ਪੈਣਾ।
ਸਪੋਰਟ।
ਇਹਦੇ ਪਰ ਲੈਂਟਰ ਆਣਾ ਅੱਗੇ,
ਹਾਂ,
ਇਹ ਇਹਦੇ ਨਾਲ
ਅੱਛਾ, ਇਹਦੇ ਤੱਕ ਲੈਂਟਰ ਆ ਜਾਣਾ ਜੀ।
ਲੈਂਟਰ ਇਹਦੇ ਉੱਪਰ ਆਣਾ, ਫੇਰ ਇਹਨੂੰ ਪੱਕਾ ਕਰਕੇ ਪਾਣੀ ਕੱਢਣਾ ਇਹਦਾ ਪਰੇ ਨੂੰ, ਜਿਹੜਾ
ਠੀਕ ਹੈ।
ਅੱਛਾ ਅੱਛਾ ਅੱਛਾ,
ਥੱਲੇ ਮਕਾਨ ਨੂੰ ਨਾ ਜਾਵੇ।
ਉਹ ਇੱਧਰ ਨੂੰ ਰੋਡ ਕਰੀਏ ਤੁਸੀਂ?
ਹਾਂ।
ਨਹੀਂ, ਜਿਵੇਂ ਮਾਮੀ ਉਹ ਕੰਧਾਂ ਚੱਕ ਹੁੰਦੀਆਂ, ਇਸ ਹਿਸਾਬ ਨਾਲ ਤਾਂ ਰਸੋਈ ਛੋਟੀ ਜੀ ਰਹਿ ਗਈ।
ਹਾਂ, ਇੱਧਰ ਨੂੰ ਇੱਧਰ ਨੂੰ ਨਹੀਂ ਹੋਊਗੀ ਰੋਡ।
ਨਹੀਂ, ਉਹੀ ਲੱਗਦੀ ਆ ਤੈਨੂੰ।
ਨਹੀਂ ਨਹੀਂ, ਉਹੀ ਲੱਗਦੀ ਹੋ।
ਨਾ, ਉਹੀ
ਇਹ ਜਦ ਬਣ ਜਾਂਦੇ ਫਿਰ ਬਥੇਰਾ ਖੁੱਲਾ ਲੱਗਦਾ।
ਰਸੋਈ ਤਾਂ
ਕਿਹੜੀ ਆ ਜੀ ਰਸੋਈ ਆਹ?
ਹਾਂ, ਗਵਲੀ
ਹਾਂ ਵਿੱਚ ਪਤਾ ਕਿਆ ਹੈ ਬਾ।
ਨਹੀਂ, ਉਹ ਉਰੀ ਤੇ ਲੱਗਦੀ ਮਾਸੀ ਜੀ, ਜਗ੍ਹਾ ਤਾਂ ਬਹੁਤ ਆਪਣੀ।
ਫੇਰ ਵੀ ਵੱਡੀ ਆ।
ਹਾਂ, ਪਤਾ ਨੀ ਕਿੰਨੇ ਫੁੱਟਾ, ਮਿਸਤਰੀਆਂ ਦੱਸਿਆ ਬਹੁਤ ਆ।
ਹਾਂਜੀ ਹਾਂ,
ਨਾਲੇ ਗੈਸ ਵਾਲੀ ਬਣਾਈ ਅਸੀਂ, ਦੂਜੀ ਬਾਹਰ ਆ ਤਾਂ ਮੈਂ ਚੁੱਲ੍ਹਾ ਬਾਹਰ ਹੀ ਬਾਲਦੀ ਰਹਿੰਦੀ।
ਹਾਂਜੀ
ਹਾਂ
ਕਹਿੰਦੇ ਫਿਰ ਉਹ ਮਿਸਤਰੀ ਕਹਿੰਦੇ ਨਾ ਟਾਇਲਟ ਚੱਕ ਕੇ ਲੈਟਰਿੰਗ ਦਾ ਟੈਂਕ ਬੰਦ ਕਰਕੇ ਇੱਧਰ ਬਣਾਇਓ ਰਸੋਈ ਅਲੱਗ, ਉਹਦੇ ਚ ਮਤਲਬ
ਹਾਂ
ਉਹ ਪਾ ਲਿਓ, ਭਾਵੇਂ ਚਾਦਰਾਂ ਜੀਆਂ ਪਾ ਲਿਓ।
ਕਿ ਚੁੱਲ੍ਹਾ ਬਣਾ ਲਿਓ। ਜੇ ਮੀਂਹ ਕਣੀ ਹੋਈ ਤਾਂ ਇੱਧਰ ਬਣਾ, ਅੰਦਰ ਅੰਦਰ ਬਣਾਈ ਖਾਈ ਗਏ, ਇਸ
ਹਾਂ, ਠੀਕ ਆ।
ਹਾਂਜੀ
ਨਹੀਂ, ਬਾਹਰ ਚਾਦਰਾਂ।
ਤਰ੍ਹਾਂ ਆਪਣਾ ਇੱਧਰ ਬਣਾਈ ਗਏ ਬਾਹਰ ਚੁੱਲ੍ਹਾ।
ਫਿਰ ਨਹੀਂ ਬਾਥਰੂਮ
ਹਾਂ,
ਹਾਂਜੀ ਹਾਂ
ਲੈਟਰਿੰਗ ਗਾਹਾਂ?
ਉਹ- ਉਹ ਪਰਲੇ ਪਾਸੇ ਚੱਲ ਜਾਣੇ ਬਾਰਡਰ, ਉਹ ਪਰਲੇ ਜਿੱਥੇ ਉਹ ਦਰਖਤ ਜਾ ਉੱਧਰ ਖੱਡਾ ਪੱਟਣਾ ਪੈਣਾ।
ਉਧਰ ਇੱਕ ਸਾਈਡ 'ਤੇ ਜਾ ਰਹੇ ਨੇ।
ਇੱਧਰ ਜੰਗਲਾਂ ਨੂੰ ਕਰੋਗੇ ਉਹ?
ਠੀਕ।
ਉ- ਉਰੇ ਉਰੇ ਨਾ ਨਹੀਂ ਜੀ, ਫਿਰ ਜਗ੍ਹਾ ਜੁਗਾ ਦਾ ਵੀ ਕੋਈ ਹੁੰਦਾ ਕਿ ਵੀ ਆਪਣੀ ਮਰਜ਼ੀ ਨਾਲ ਜਿੱਧਰ ਮਰਜ਼ੀ ਨੂੰ ਕਰ ਲਓ?
ਨਾ ਨਾ,
ਹਾਂਜੀ।
ਹਾਂ, ਬਸ ਆਹ ਹੱਦ ਆ
ਇਹਨਾਂ ਦੀ ਆਪਣੀ ਜ਼ਮੀਨ ਆ।
ਅੱਛਾ ਅੱਛਾ।
ਸਾਡੀ, ਆਹ ਦਰਖਤ ਆ ਇੱਥੇ, ਇੱਥੇ ਸਾਡੀ, ਇੱਧਰ ਦੂਆਂ ਦੀ ਲੱਗ ਗਈ ਪਰਲੇ।
ਅੱਛਾ, ਆਹ ਸਾਰੀ ਆਪਣੀ ਉਹ ਪਈ ਇੱਧਰ ਨੂੰ ਜੀ।
ਹਾਂ, ਇਹ ਉਰੇ।
ਹਾਂ, ਇਹ ਉੱਪਰ ਨੂੰ ਸਾਰੀ ਜਿੱਧਰ ਤੁਸੀਂ ਤੁਰ ਕੇ ਆਏ ਸਾਰਾ ਆਪਣਾ ਹੀ ਆ।
ਅੱਛਾ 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 ਜੀ।
ਹਾਂ,
ਆਪਣਾ ਹੀ ਆ, ਜਿੱਥੇ ਮਰਜ਼ੀ ਪਾ ਲਾ ਝੋਪੜਾ।
ਇਹਦਾ ਆਪਣਾ ਹੀ ਪਹਾੜ ਆ ਇਹ ਤਾਂ ਫਿਰ।
ਹੋਰ ਉਹ ਥੱਲੇ ਨੂੰ ਵੀ
ਨਹੀਂ, ਉਧਰ ਥੱਲੇ ਜਿਕਣਾ ਆਪਣੇ ਖੇਤ ਆ, ਇਹ
ਹਾਂਜੀ ਹਾਂ।
ਚਲੇ ਗਏ ਖੇਤ ਆਪਣੇ ਸਭ
ਆਪਣੀ ਕਣਕ ਵਗੈਰਾ, ਮੱਕੀ ਵਗੈਰਾ, ਜੋ
ਜੋ ਕੁਛ।
ਹਾਂਜੀ ਹਾਂਜੀ।
ਵੀ ਛੋਲੇ ਹੋ ਗਏ, ਆਹ ਆਪਣਾ
ਹਾਂਜੀ।
ਆਦਾ ਲਸਣ, ਲਸਣ
ਆਦਾ ਹੋ ਗਿਆ, ਹਲਦੀ, ਇਹ ਲਾਉਂਦੇ,
ਅੱਛਾ, ਸਾਰਾ ਕੁਝ ਬੀਜਿਆ ਵਾ ਜੀ।
ਦੇਖਣੇ ਵਾਲਾ, ਐਡੀ ਵੱਡੀ ਆ, ਜਿਵੇਂ
ਪਿਆਜ਼।
ਅੱਛਾ ਜੀ।
ਪਿਆਜ਼ ਦਾ ਨਾ ਐਡਾ ਤਾਂ ਲਸਣ ਆ ਉਰੇ।
ਗਾਹਾਂ ਇਹਦੇ ਸੜਕ ਤੇ ਪਾਰ ਵੀ ਇਹਨਾਂ ਦੀ ਜ਼ਮੀਨ ਆ।
ਕਮਾਲ ਹੋ ਗਈ। ਅੱਛਾ ਅੱਛਾ ਜੀ।
ਐਡਾ ਐਡਾ ਪਿਆਜ਼ ਤਾਂ ਉੱਥੇ ਐਡਾ ਐਡਾ।
ਦੇਖਿਆ
ਅੱਛਾ ਜੀ।
ਹਾਂ,
ਦੱਸ
ਦੇਖ ਲਓ ਇੱਧਰ ਦੀ।
ਕਿਲੋ ਦਾ,
ਪਤਾ ਹੀ ਨਹੀਂ ਤਾਂ ਮੈਂ ਤਾਂ ਕਦੇ ਦੇਖਿਆ ਨਹੀਂ ਸਾਰੀ ਇਹ।
ਨਹੀਂ ਉਦਾਂ।
ਇਹ ਇਹ ਮਤਲਬ ਕਿ ਆ ਵੀ ਇਹ ਕੱਖ ਨਹੀਂ ਆ, ਜਿਸ ਤਰ੍ਹਾਂ ਡੰਗਰਾਂ ਨੂੰ ਕੱਖ ਵੱਢਣਾ, ਇਹਦੇ ਚ ਕੱਖ ਹੁੰਦਾ।
ਇੱਕ ਕਿਲੋ ਦਾ ਪਿਆਜ਼ ਜਿਹੜਾ ਅਸੀਂ ਲੈ ਕੇ ਗਏ, ਲੈ ਗਈ ਤੀ ਮੈਂ ਮੰਮੀ ਕੋਲ।
ਲੱਕੜ ਕਿੰਨੀ ਲਾਲ।
ਅੱਛਾ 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 ਜੀ।
ਹੁਣ ਕੱਖ ਵੱਢ
ਹਾਂ
ਅੱਛਾ, ਇਹ ਕੱਖ ਕੁੱਖ ਨੂੰ ਮਤਲਬ ਜਗ੍ਹਾ ਰੱਖੀ।
ਲਿਆ ਅਸੀਂ। ਹਾਂ, ਇਹ ਕੱਖ ਨੂੰ ਆ, ਮਤਲਬ ਕਿ ਹੁਣ ਕੱਖ ਵੱਢ ਲਿਆ ਸੀ ਸਾਰਾ।
ਤੂੰ ਛੁਪਰੂ ਨਾ ਦਿਖਾਈ।
ਮਤਲਬ ਜੀ ਇਹ ਜਗ੍ਹਾ ਜਿਹੜੀ ਆਪਣੀ ਜਗ੍ਹਾ 'ਚ ਕੋਈ ਹੋਰ ਨਹੀਂ ਵੱਢ ਸਕਦਾ।
ਨਾ, ਇਹ ਆਪਣੀ ਆ, ਨੌ ਆ, ਇਹ ਨੰਬਰ ਹੁੰਦੇ ਜਿਸ ਤਰ੍ਹਾਂ ਜਿਵੇਂ ਥੱਲੇ ਜ਼ਮੀਨਾਂ ਦੇ ਨੰਬਰ ਹੁੰਦੇ।
ਹਾਂ,
ਫ- ਫਰਦਾਂ ਨਿਕਲਦੀਆਂ ਹੈ ਇਹਨਾਂ ਦੀ।
ਹਾਂਜੀ, ਇਹਨਾਂ ਦੇ ਹਾਂ, ਇਹਦੇ ਚ ਵੀ ਉਹ ਆ ਨੰਬਰ ਆ ਇਹ।
ਹਾਂਜੀ ਹਾਂ।
ਅੱਛਾ, ਉਧਰ ਨੂੰ ਉਹ ਉਧਰ ਨੂੰ ਵੀ ਆ ਫਿਰ ਘਾਸਣੀ।
ਨਹੀਂ।
ਉਹ ਜਿਹੜਾ ਇੱਕ ਬਰੋਟਾ ਚਲ ਗਿਆ ਸਾਹਮਣੇ, ਬੜਾ ਹਰਾ ਦਰਖਤ ਦਿਖਦਾ, ਉੱਥੇ ਬੀੜਿਆਂ ਦੀ ਬਾਂਸਾਂ ਦੀ ਘਾਸਣੀ ਆ ਸਾਡੀ।
ਹਾਂਜੀ ਹਾਂ। ਹਾਂਜੀ।
ਉਹ ਦੇਖੋ ਬਾਂਸ ਚਮਕਦੇ ਹਰਾ ਜਿਹਾ ਦਰਖਤ।
ਉਹ ਗਾਹਾਂ ਜੀ।
ਨਹੀਂ, ਇੱਧਰ ਇੱਧਰ, ਹਾਂ ਦੇਖੋ ਚੀਲ ਦੇ ਸਾਹਮਣੇ, ਆਹ ਦੇਖੋ ਹਰਾ ਜਿਹਾ ਦਰਖਤ ਬੜਾ ਸਾਰਾ।
ਇੱਧਰਲੀ ਸਾਈਡ ਇੱਧਰ ਆ ਜਿਹੜਾ ਹਰਾ ਜਿਹਾ ਚਮਕਦਾ ਜ਼ਿਆਦਾ।
ਅੱਛਾ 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 ਜੀ, ਠੀਕ ਆ ਠੀਕ ਆ ਠੀਕ ਆ ਜੀ।
ਇਹਦੇ ਪਿੱਛੇ ਸਾਡੀ ਬਾਂਸਾਂ ਦੀ ਘਾਸਣੀ ਆ, ਬਾਂਸ ਵਿਕ ਜਾਂਦੇ ਵੀਹ ਵੀਹ ਤੀਹ ਤੀਹ ਚਾਲੀ ਚਾਲੀ ਹਜ਼ਾਰ ਦੇ।
ਅੱਛਾ ਅੱਛਾ। ਅੱਛਾ ਅੱਛਾ ਜੀ।
ਹਾਂ,
ਹਾਂ, ਜਾਂ ਕਟਾਈ ਲੱਗਦੀ, ਦੇਖੀ ਦੇਖੀ।
ਨਾ ਨਾ, ਠੀਕ ਆ
ਉਹ
ਗਿਰ ਨਾ ਜਾਈ।
ਠੀਕ
ਹੋਦਾ ਹੋਈਆਂ
ਹਾਂ ਹਾਂ ਹਾਂ,
ਹੈ। ਉਹ ਨਹੀਂ
ਫਿਰ ਮੰਮੀ ਗਾਲਾਂ ਕੱਢਦੀ, ਫਿਰ ਦੋ ਸੱਸਾਂ ਤੀਆਂ।
ਤਿੰਨ ਚਾਰ ਸਾਲ ਬਾਅਦ ਵਿਕ ਜਾਂਦੇ ਤੀਹ ਚਾਲੀ ਹਜ਼ਾਰ ਦੇ, ਜਿਸ ਤਰ੍ਹਾਂ ਫਿਰ ਕਟਾਈ ਲੱਗਦੀ ਬਾਂਸਾਂ
ਨਹੀਂ ਨਹੀਂ ਜੀ।
ਇਹ ਨਾ ਮਾਮੇ ਨਾਲ ਹੀ ਮਤਲਬ ਕਿ ਤਿੰਨ ਭਾਈ ਤੇ
ਦੀ।
ਅੱਛਾ ਜੀ।
ਇੱਧਰ ਮਾਮੇ ਮਾਮੀ ਨਾਲ ਦਾ ਆ ਜਿੱਥੇ ਪੈ ਰਿਹਾ, ਇੱਧਰ ਦੋ ਜਣੇ ਰਹਿੰਦੇ ਤੇ।
ਹਾਂਜੀ ਹਾਂਜੀ। ਅੱਛਾ ਜੀ।
ਭੈਣਾਂ ਭੈਣਾਂ ਤੀਆਂ ਉਹ ਦੋਵੇਂ।
ਹਾਂ, ਭੈਣਾਂ ਤੀ ਸਕੀ।
ਐ- ਇੱਧਰ।
ਉਹਨਾਂ ਨੇ ਮਤਲਬ ਕਿ ਉਹ ਫਿਰ ਰਹਿੰਦੀਆਂ ਤੇ ਕੁੜੀਆਂ ਵਿਆਹ ਤੇ ਉਹਨਾਂ ਦਾ ਪੱਥਰ ਲੈ ਲਏ ਤੇ ਅਸੀਂ,
ਠੀਕ ਆ ਠੀਕ ਆ ਠੀਕ।
ਹਾਂ।
ਉਹ ਕਹਿੰਦੀਆਂ ਲੈ ਲਓ ਵੀ ਸਾਡੇ ਆ ਵੀ ਖੋਲੇ ਹੀ ਬਣ ਗਏ ਟੁੱਟ ਕੇ, ਵੀ ਤੁਸੀਂ ਲੈ ਲਓ। ਫਿਰ ਉਹਨਾਂ ਦਾ ਮਕਾਨ ਅਸੀਂ ਪੱਟ ਲਿਆ, ਦੂਈ ਦਾ ਰਹਿ ਗਿਆ, ਉਹਦਾ
ਹੂੰ।
ਅੱਛਾ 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 ਜੀ।
ਛੱਡਤਾ ਹੁਣ।
ਵੈਸੇ ਵੀ ਮਾਮੀ, ਜੇ ਉਹਨਾਂ ਨੇ ਪੱਥਰ ਦਿੱਤਾ, ਕੁੜੀ ਤਾਂ ਤੇਰੇ ਨਾਲੇ ਵਰਤਦੀ ਆ ਮਨੀ।
ਹਾਂ,
ਹਾਂ, ਹੁਣ ਰਹਿ ਕੇ
ਜੇ ਤੇਰੇ ਕੋਲੇ ਰਹਿੰਦੀ ਆ
ਇਹ ਮਾਮ ਇਹਦੇ ਕੋਲੇ ਆਉਂਦੀ ਆ ਉਹ ਵਿਚਾਰੀ।
ਅੱਛਾ ਅੱਛਾ ਜੀ।
ਤੈਂ ਹੀ ਦੇਣੇ ਆ ਉਹਦੇ ਸੰਧਾਰੇ, ਤੂੰ ਹੀ ਦਿੰਦੀ ਆ।
ਹਾਂ,
ਗੱਲ ਪਤਾ ਕਿਆ ਜੀ, ਜਿੱਥੇ ਪਿਆਰ ਹੁੰਦਾ ਉੱਥੇ ਤਾਂ ਹਾਂ
ਬਸ ਹਾਂ
ਉਹੀ ਤਾਂ ਗੱਲ ਇੱਕ ਲੇਖੇ ਦੀ, ਹੁਣ ਤੂੰ ਹੀ ਉਹਦੀ ਮਾਂ ਹੈ, ਸਾਰੇ ਸੰਧਾਰੇ
ਜੀ ਹਾਂ ਬੰਦਾ।
ਹਾਂ ਜੀ,
ਹੁਣ ਹੁਣ ਗੱਲ ਆਏ ਆ ਜੀ,
ਸੰਧੂਰੇ ਤਾਂ ਮਾਮੀ ਉਹ ਦਿੰਦੀ ਆ।
ਸਹੀ ਗੱਲ।
ਜੇ ਜੇ ਤੁਸੀਂ ਵਧੀਆ ਮਿਲਦੇ ਵਰਤਦੇ ਆ ਜੀ ਆ- ਆ- ਹਾਂਜੀ ਹਾਂਜੀ।
ਉਹ ਵੀ ਤਾਂ ਹੀ ਆਉਂਦੇ ਆ, ਜੇ ਉਹ ਵਧੀਆ ਬੋਲਦੇ ਆ ਤਾਂ
ਤਾਂ
ਤਾਂ ਤਾਂ ਇਹ ਆਓ ਭਗਤ ਕਰਦੇ ਆ ਜੀ।
ਤਵੱਲੇ ਹੱਥ ਨੂੰ ਹੱਥ।
ਅਸੀਂ ਤਾਂ ਮਾਮੀ ਸਾਰੀ ਜ਼ਿੰਦਗੀ ਨਹੀਂ ਛੱਡਣਾ।
ਹਾਂਜੀ ਹਾਂਜੀ। ਨਹੀਂ, ਹੁਣ ਆਪਣੇ ਪਰੇ ਲਾ ਲਓ ਜੀ, ਜੇ ਹੁਣ ਤੁਸੀਂ ਆਏ ਵੇ ਨੂੰ ਚੰਗੇ ਹੱਸ ਕੇ ਮਿਲਦੇ ਆ ਤਾਂ ਹੀ ਐਡੀ ਦੂਰ ਦੀ ਰਿਸ਼ਤੇਦਾਰੀ ਨਿਭਦੀ ਆ ਜੀ।
ਹਾਂ, ਸਾਨੂੰ ਤਾਂ ਹੀ ਖਿੱਚ ਪੈਂਦੀ ਮਾਮੀ ਕੋ ਜੇ ਵਧੀਆ ਬੋਲਦੇ
ਹਾਂਜੀ ਹਾਂ।
ਜੇ ਬੰਦਾ ਨਾ ਉਹਦੇ ਚਾਰ ਦਿਨ ਲਾ ਜਾਵੇ, ਮੁੜ ਕੇ ਜਾਣ ਨੂੰ ਜੀ ਨਹੀਂ ਕਰਦਾ।
ਆ।
ਹਾਂਜੀ ਹਾਂ, ਇਹ ਤਾਂ
ਕਹਿੰਦਾ ਦੇਖੀ ਪੰਦਰਵੇਂ ਦਿਨ ਆ ਜਾ ਕਰਦਾ।
ਤੈ ਆਪੇ ਕਹਿਣਾ ਰਵਿੰਦਰ ਵੀ ਇੱਕ ਦਿਨ ਹੋਰ ਰਹਿ ਜਾਈਏ।
ਨਹੀਂ। ਨਾ ਨਹੀਂ, ਮੈਂ ਕਹਿੰਦਾ ਐਂ ਕਰੋ, ਮੈਨੂੰ ਇੱਥੇ ਥੋੜੀ ਜਗ੍ਹਾ ਦੇ ਦਿਓ, ਮੈਂ ਸ਼ੈੱਡ ਇੱਥੇ ਹੀ ਪਾ ਲੈਂਦਾ ਡੰਗਰਾਂ ਦਾ।
ਉਰੇ ਦਾ ਦੁੱਧ ਵੀ ਘੱਟੋ ਘੱਟ ਸੌ ਰੁਪਏ ਕਿਲੋ ਜਾਣਾ ਜੀ ਮੈਂ ਕਹਿੰਦਾ।
ਹਾਂ, ਸਹੀ ਗੱਲ ਹੈ।
ਇਹ ਦੇਖ ਲੈ, ਦੋਜੀ ਨਾ ਆਪਣਾ ਦੁੱਧ ਦਾ।
ਹਾਂ, ਇੱਧਰ ਦੁੱਧ ਮਹਿੰਗਾ ਦੁੱਧ, ਹਾਂ, ਪੰਜਾਬ ਤੇ ਮਹਿੰਗਾ ਦੁੱਧ, ਇੱਧਰ ਕਿਉਂ ਮਿਲਦਾ ਨਹੀਂ ਨਾ।
ਹਾਂ, ਥੈਲੀ
ਹਾਂਜੀ ਹਾਂ, ਉਰੇ ਤਾਂ ਥੈਲੀ ਵਾਲਾ ਹੀ ਆਉਂਦਾ ਜੀ, ਦੂਆ ਦਾ ਘੱਟ।
ਹਾਂ ਹਾਂ, ਥੈਲੀ
ਵਾਲਾ
ਨਹੀਂ ਫਿਰ
ਹਾਂਜੀ
ਵਾਲਾ ਹੀ ਫਿਰ।
ਮੈਂ ਮੈਂ ਸਾਨੂੰ ਸਵੇਰ ਤੇ ਖੋਲ ਕੇ ਚਾਰਨ ਜਾਇਆ ਕਰੂੰਗਾ,
ਲੈ ਵਧੀਆ ਜੀ, ਸਸਤਾ ਸੌਦਾ ਉਹ। ਹੋਰ ਕਿਆ, ਲੈ ਕੇ ਪੁਰਾਣੀ ਮਹਿਰ ਜੈਸਮੀਨ ਨੇ ਦੋਹਾਂ ਨੇ ਤੁਰਪੇ ਕਰਨਾ।
ਵੱਢਣ ਟੁੱਕਣ ਦੀ ਲੋੜ ਨਹੀਂ।
ਨਹੀਂ, ਪੈਸਾ ਚੜਦਾ ਕਰਨੀ ਕਿ ਭੂਆ ਤੇ ਉਹ ਸਿੱਖ ਲੈ ਕਰਨਾ ਜਿੱਕੜ ਵਜਾਉਂਦੇ ਉਹਨੂੰ।
ਬਸ
ਆਹੋ ਵੀ ਸ਼ਾਮ ਨੂੰ ਆਪੇ ਆ ਜੇ ਕਰੇ ਹੱਕਾ ਜੀ ਹਮਾਰੇ ਤੇ।
ਬੱਕਰੇ ਆ
ਬੱਕਰੀਆਂ ਆਉਂਦੀਆਂ ਉਹਦੇ ਨਾਲ, ਮੈਸਾਂ ਨਹੀਂ
ਉਧਰ ਦੇਖ
ਉਹ ਦੇਖ,
ਆਉਂਦੀਆਂ।
ਕਰਨ,
ਅੱਜ ਫੇਰ ਚੜ ਕੇ ਉਹਦੇ ਤੇ।
ਉਧਰ ਸਾਡੀ ਬੂਆ ਨਾ ਕਿਤੇ ਗਿਰ ਜਵੇ।
ਉਧਰ ਹਮਲਾ ਪੈ ਗਿਆ।
ਇਹ ਮੈਂ ਮਰ ਜਾ।
ਆ ਚੱਲੀ ਰਵਿੰਦਰ, ਆ ਜਾ।
ਚਲੋ ਜੀ ਥੱਲੇ।
ਉੱਧਰ ਨੂੰ ਕਹਿੰਦੀ ਪਲੀਜ਼ ਮੈਨੂੰ ਚੜ ਜਾਣ ਦੋ, ਪਲੀਜ਼ ਮੈਨੂੰ ਚੜ ਜਾਣ ਦੋ, ਲਿਬੜ ਦੇ।
ਕਰਨ ਤੈਂ ਨਹੀਂ ਛੇੜਨਾ।
ਮਕਾਨ ਤਾਂ ਜੀ ਹੁਣ ਨਾਨੀ ਜੀ ਲੈਂਟਰ ਪਰ ਪਹੁੰਚ ਗਿਆ ਹਨਾ ਜੀ।
ਹਾਂਜੀ, ਉਹ ਰਹਿ ਗਿਆ ਪਰਲੇ ਦੋ ਕਮਰਿਆਂ ਦੀ ਉਹ ਵਿਆਹ ਨੂੰ।
ਹਾਂ ਚਲੋ ਉਹ ਤਾਂ ਕੁਛ ਨਹੀਂ, ਉਹ ਤਾਂ ਇੱਕ ਅੱਧੀ ਦਿਹਾੜੀ ਦਾ ਕੰਮ ਆ ਜੀ, ਇੱਕ ਦੋ ਦਾ।
ਹਾਂ, ਬਸ ਦੋ ਕੁ ਦਿਨ ਦਾ ਕੰਮ ਰਹਿ ਗਿਆ।
ਹਾਂ ਜੀ।
ਆ ਪਿੰਡ ਕਹਿੰਦੇ ਸਭ ਤੋਂ ਪਹਿਲਾਂ ਮੈਂ ਜਾਵਾਂ।
ਹਾਏ ਹਾਏ।
ਲਓ ਜੀ, ਮਕਾਨ ਦੀ ਹੋ ਗਈ ਤਿਆਰੀ ਪੂਰੀ ਤੇ ਮਾਲਕ ਰੱਖੇ ਸੁੱਖ।
ਪਰਲਾ
ਹਫ਼ਤੇ ਕੁ ਤੱਕ ਲੈਂਟਰ ਪੈ ਜਾਣਾ, ਹਫ਼ਤੇ ਤੱਕ ਪੈ ਜਾਊਗਾ ਨਾ ਜੀ।
ਜੇ ਮਿਸਤਰੀ ਨੇ ਛੁੱਟੀ ਕੋਈ ਨਾ ਕਰੀ।
ਹਾਂਜੀ ਹਾਂਜੀ।
ਮਿਸਤਰੀ ਛੁੱਟੀਆਂ ਜ਼ਿਆਦਾ ਕਰਦਾ ਹੈ ਜੀ।
ਬਹੁਤ।
ਹਾਂ, ਵਿਆਹ ਆ ਜਾਂਦਾ ਹੁਣ, ਵਿਆਹ ਆ ਗਿਆ, ਬਸ ਇੱਧਰ ਮਿਸਤਰੀਆਂ ਨੂੰ ਕੁਛ ਨਾ ਕੁਛ ਕੰਮ ਪਿਆ
ਕੁੜੀ ਉਵੇਂ
ਚੱਲ ਥੱਲੇ ਨੂੰ
ਰਹਿੰਦਾ। ਤਾਂ ਹੀ ਤਾਂ ਅਸੀਂ ਸੀਮਿੰਟ ਪਵਾਤਾ ਕੰਧਾਂ ਪਰ ਵੀ ਬਾਈ ਚਾਂਸ ਮੀਂਹ ਪਵੇ ਕੰਧਾਂ 'ਚ ਪਾਣੀ ਨਾ ਪਵੇ।
ਹਾਂ ਇਹ ਵੀ ਚੱਕ।
ਕਰਨ, ਸ਼ਰਾਰਤ ਨਾ
ਹਾਂ ਆ ਆ
ਫਿਰ ਸੀਮਿੰਟ ਪਵਾਤਾ ਵੀ ਚੱਲ ਜੇ ਟਾਈਮ ਵੀ ਲੱਗ ਜੂਵੇ ਤਾਂ ਵੀ ਪੱਕੀਆਂ ਰਹੂੰਗੀਆਂ, ਪਾਣੀ
ਆ ਗਏ ਬੂਬੂ, ਇੱਥੇ ਆ ਗਏ।
ਨਹੀਂ, ਆਹ ਕੰਮ ਵਧੀਆ ਕਰਿਆ ਜੀ ਤੁਸੀਂ ਵੈਸੇ। ਹਾਂ ਹਾਂਜੀ ਹਾਂਜੀ ਹਾਂਜੀ।
ਅਸੀਂ ਪਹਿਲਾਂ ਹੀ ਸੀਮਿੰਟ ਪਵਾਤਾ। ਹੁਣ ਚਾਹੇ ਮਹੀਨਾ ਪਈਆਂ ਰਵੇ ਇਹਨਾਂ ਨੂੰ ਕੋਈ ਚੱਕਰ ਨਹੀਂ।
ਹਾਂ ਕੋਈ ਦਿੱਕਤ ਨਹੀਂ ਹੈ ਜੀ।
ਹਾਂ, ਪਾਣੀ ਨੀ ਜਾਣਾ ਇਹਨਾਂ 'ਚ।
ਇਹ ਬਾਹਰ ਤੇ ਜਿੱਦਾਂ ਹੁਣ ਨਾ ਨਹੀਂ ਇਹ ਪੱਥਰ ਲਾਇਆ ਵਾ ਜੀ, ਇਹ ਸਰਕਾਰ ਨੂੰ ਮਤਲਬ ਸਰਕਾਰ ਇੱਧਰ ਦੀ ਪੱਥਰ ਦੀ ਉਹ ਕਹਿੰਦੇ ਹੈ ਜੀ ਵੀ ਪੱਥਰ ਦਾ ਬਣਾਓ ਕੋਈ।
ਨਹੀਂ, ਇੱਟਾਂ ਦਾ ਬਣਾ ਲਓ ਚਾਹੇ।
ਹਾਂਜੀ।
ਇਹ ਤਾਂ ਇਹ ਮਤਲਬ ਕਿ ਇੱਧਰ ਪੱਥਰ ਜ਼ਿਆਦਾ ਕਾਮਯਾਬ ਆ, ਜ਼ਿਆਦਾ ਕਾਮਯਾਬ ਆ ਪੱਥਰ ਇੱਧਰ, ਤਾਂ ਅਸੀਂ ਬਾਹਰਲਾ ਹਿੱਸਾ ਪੱਥਰ ਦਾ ਹੀ ਬਣਾਇਆ ਫਿਰ।
ਅੱਛਾ, ਪੱਥਰ ਜ਼ਿਆਦਾ ਕਾਮਯਾਬ। ਅੱਛਾ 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 ਜੀ।
ਜਿਸ ਤਰ੍ਹਾਂ ਮਰਜ਼ੀ ਆ, ਕਿਤੇ ਨੀ ਜਾ ਸਕਦਾ।
ਪੱਥਰ ਦੀ ਆਏ ਆ ਫਕੜ ਜ਼ਿਆਦਾ ਹੈ ਨਾ ਜੀ ਇੱਟ ਨਾਲੋਂ।
ਪਕੜ ਵੀ ਜ਼ਿਆਦਾ, ਨਾਲੇ ਕੰਧ ਚੌੜੀ, ਲੈਂਟਰ ਨੂੰ ਕੋਈ ਖਤਰਾ ਨਹੀਂ ਆ।
ਹਾਂ
ਇੱਟ ਦੀ ਕਿੱਥੇ ਕੰਧ, ਪੱਥਰ ਦੀ ਦੇਖੋ ਇਹ ਅਠਾਰਾਂ ਇੰਚ ਆ।
ਇੱਟ ਪੱਥਰ ਪੱਥਰ ਦੀ ਤਾਂ ਹਾਂ ਜੀ ਅਠਾਰਾਂ ਇੰਚ ਆ। ਸਾਡੇ ਜਿਹੜਾ ਸਾਡੇ ਜਿਹੜਾ ਪੁਰਾਣਾ ਮਕਾਨ ਅਸੀਂ ਢਾਇਆ ਤਾਂ ਨਹੀਂ, ਉਹ ਸਾਰੀਆਂ ਹੀ ਕੰਧਾਂ ਅਠਾਰਾਂ ਇੰਚ ਹੀ ਨਿਕਲ ਜਾਂਦੀਆਂ ਜੀ ਉਹਦੀਆਂ।
ਦੇਖੀ ਰਵਿੰਦਰ। ਹਾਂਜੀ। ਅੱਛਾ ਅੱਛਾ।
ਉਹ ਨਾਲੇ ਹੈ ਵੀ ਮਿੱਟੀ ਦੀ ਚਣਾਈ ਹੋਈ ਵੀ ਤੀ ਜੀ।
ਅੱਛਾ ਅੱਛਾ।
ਹਾਂ ਐਨ ਕੱਲੀ ਕੱਲੀ ਟੈਨ ਸਾਫ਼ ਨਿਕਲੀ ਜੀ।
ਹਾਂ, ਮਿੱਟੀ 'ਚ ਤਾਂ ਸਾਫ਼ ਹੋਣੇ, ਸੀਮਿੰਟ ਵਾਲੀਆਂ ਕਿੱਥੇ ਨਿਕਲਣੀਆਂ ਸਾਫ਼।
ਹਾਂਜੀ ਹਾਂ, ਸੀਮੈਂਟ ਵਾਲੀਆਂ ਤਾਂ ਟੁੱਟ ਟੱਟ ਜਾਂਦੀਆਂ ਜੀ।
ਇਹ ਤਾਂ ਅੱਧੀ। ਹਾਂਜੀ।
ਥੱਲੇ ਨਿਊ ਚ ਵੀ ਮੈਂ ਕਹਿੰਦਾ ਬੜਾ ਪੱਥਰੇ ਲਾਇਆ ਵਾ ਨਾ ਜੀ।
ਪੱਥਰ ਪੱਥਰ ਬੜਾ, ਹਾਂ, ਬਜਰੀ ਪਈ ਵੀ, ਦੋ ਵਾਰੀ ਬਜਰੀ ਪਾਈ ਵੀ ਥੱਲੇ ਨਹੀਂ, ਬਹੁਤ ਡੂੰਘੀਆਂ ਮਸ਼ੀਨ ਨਾਲ ਪੱਟੀ ਵੀ ਨਹੀਂ।
ਹਾਂਜੀ ਹਾਂ
ਪੱਕਾ ਕੰਮ ਕਰਿਆ। ਕਈ ਵਾਰੀ ਮੀਂਹ ਬਰਸਾਤ ਆਉਂਦੀ, ਪਹਾੜ ਖਿਸਕ ਜਾਂਦੇ, ਜਗ੍ਹਾ ਦਬ ਜਾਂਦੀ।
ਬਿਲਕੁਲ ਹਾਂ, ਸਹੀ ਗੱਲ ਆ। ਹਾਂ ਜੀ ਹਾਂ। ਤੇ ਉਧਰ ਪਰਲੀ ਸਾਈਡ ਨਾ ਨਹੀਂ ਘੱਟ ਆ ਜਗ੍ਹਾ ਹੈ ਸਪੋਰਟ ਮਿੱਟੀ ਦੀ।
ਨਿਊ ਚ ਤਾਂ ਨਹੀਂ, ਉਧਰ ਹੈ ਡੰਗਾ ਠੀਕ ਆ ਉਧਰ।
ਅੱਛਾ ਜੀ, ਉਰੇ ਤੇ ਤਾਂ ਮੈਂ ਕਿਹਾ ਡੂੰਘਾ ਜਿਹਾ ਲੱਗਦਾ।
ਨਹੀਂ, ਪਰਲੇ ਪਾਸੇ ਨੂੰ ਘੁੰਮ ਕੇ ਦੇਖ।
ਬਾਕੀ ਹੁਣ ਥੱਲੇ ਜਾ ਕੇ ਦੇਖਦੇ ਆ ਜੀ।
ਹਾਂਜੀ।
ਇਹ ਲੱਕੜ ਦਾ ਨਹੀਂ, ਅੰਬ ਦੀ ਆ ਜੀ?
ਨਹੀਂ, ਇਹ ਤੁੰਨੀ ਆ ਇੱਕ ਤੁੰਨੀ, ਮਤਲਬ ਕਿ ਇਹਦੇ ਦਰਵਾਜ਼ੇ ਤੱਕੀਆਂ ਬਣਦੀਆਂ।
ਹਾਂਜੀ। ਨਹੀਂ ਤਾਂ ਹੀ ਮੈਂ ਦੇਖਦਾ ਵੀ ਇਹ ਤਾਂ ਲਾਲ ਪਈ ਆ ਜੀ ਐਨ।
ਹਾਂਜੀ ਹਾਂਜੀ, ਬਹੁਤ ਮਹਿੰਗੀ।
ਅੱਛਾ ਜੀ।
ਸਾਡੇ ਇਹ ਤਾਂ ਪਿੱਛੇ ਉਹ ਦੇਖੋ ਮਕਾਨ ਕੋਲ ਤਾਂ ਅਸੀਂ ਵੱਢਿਆ, ਫਿਰ ਖਤਰਾ ਤਾਂ ਨਾ ਲੈਂਟਰ ਨੂੰ।
ਅੱਛਾ, ਇਹ ਆਪਾਂ
ਇੱਕ ਤੂਤ ਤਾਂ ਇੱਕ ਇਹ ਤੁੰਨੀ, ਇਹਦੇ ਬੜੇ ਪੀਸ ਤਾਂ ਥੱਲੇ ਹੀ ਪਏ, ਉਹ ਤਾਂ ਚੱਕ ਨਹੀਂ ਹੋਏ, ਤਾਂ ਉੱਪਰਲਾ ਬਾਲਣ ਆ, ਬੜੇ ਬੜੇ ਗੇਲੇ ਤਾਂ ਉਹ ਉੱਥੇ ਰੱਖੇ ਕੰਧ ਦੇ ਨਾਲ ਹੀ।
ਹਾਂਜੀ ਹਾਂ ਹਾਂ ਹਾਂ। ਅੱਛਾ, ਉਹ ਪਏ ਆ ਜੀ।
ਹਾਂਜੀ, ਜਦ ਕੋਈ ਟਾਈਮ ਹੋਊਗਾ ਫਿਰ ਦਰਵਾਜ਼ੇ ਬਣਾਉਂਗੇ ਇਹਨਾਂ ਦੇ।
ਠੀਕ ਆ, ਠੀਕ ਆ ਜੀ। ਹਾਂ, ਸਹੀ ਗੱਲ ਆ ਜੀ।
ਉਰੇ ਲੋਕ ਮਤਲਬ ਕਿ ਦਰਵਾਜ਼ੇ ਆਪਣੀ ਲੱਕੜੀ ਦੇ ਬਣਾਉਂਦੇ, ਜ਼ਿਆਦਾ ਮੁੱਲ ਦੀ ਨਹੀਂ ਲੈਂਦੇ।
ਨਹੀਂ ਜਿੱਦਾਂ ਹੁਣ ਇਹ ਚੀਲ ਚੂਲ ਖੜੀ ਹੈ ਜੀ, ਇਹਦੀ ਮਨਜ਼ੂਰੀ ਨਹੀਂ ਹੋਣੀ ਵੱਢਣ ਦੀ, ਹੈ ਨਾ ਜੀ?
ਬਟ ਇਹਦੇ ਦਰਵਾਜ਼ੇ ਕਾਮਯਾਬ ਹੀ ਨਹੀਂ, ਸਿਉਂਕ ਲੱਗ ਜਾਂਦਾ, ਖਰਾਬ ਹੋ ਜਾਂਦੇ।
ਅੱਛਾ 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 ਜੀ।
ਹਾਂਜੀ, ਇਹ ਚੱਲਦੇ ਨਹੀਂ ਜ਼ਿਆਦਾ ਇੱਧਰ।
ਠੀਕ, ਉੱਦਾਂ ਕਹਿੰਦੇ ਪਰਮਿਸ਼ਨ ਲੈ ਕੇ ਵੱਢਣੀ ਪੈਂਦੀ ਜੀ ਨਾਲੇ ਇਹ।
ਹਾਂਜੀ ਆ, ਪਰਮਿਸ਼ਨ ਲੈ ਕੇ ਵੀ, ਨਾਲੇ ਇਹਦੀ ਲੱਕੜੀ ਨਹੀਂ ਚੱਲਦੀ, ਸਿਉਂਕ ਖਾ ਜਾਂਦੀ ਹੈ ਇਹਨਾਂ ਨੂੰ।
ਅੱਛਾ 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 ਜੀ।
ਜੇ ਦਲੀ ਹੋਵੇ, ਦਲੀ ਮਤਲਬ ਕਿ ਆ ਚਕਾਠਾਂ ਬਣ ਜਾਂਦੀਆਂ ਦਰਵਾਜ਼ਿਆਂ ਦੀ।
ਅੱਛਾ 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 ਜੀ।
ਜਿਸ ਤਰ੍ਹਾਂ ਹੁਣ ਅਸੀਂ ਪਾਰ ਗੁਰਦੁਆਰੇ ਲਾਈਆਂ ਜਿਹੜੀਆਂ ਚਕਾਠਾਂ ਜਾਲੀ ਵਾਲੇ ਦਰਵਾਜ਼ੇ ਨਾਲ, ਉਹੀ ਦੀਆਂ ਬਣਾਈਆਂ ਵੀ ਆ ਦਲੀ ਵਿੱਚ ਤੇ ਕੱਢਣੀ ਪੈਂਦੀ ਦਲੀ ਦੇ ਪੀਸ ਅੰਦਰ ਤੇ ਛਿੱਲ ਕੇ, ਫਿਰ ਉਹਦੇ ਬਣਾਉਂਦੇ ਆ ਇਹ ਚਕਾਠਾਂ, ਉਹ ਚੱਲਦੀਆਂ ਪੱਕੀਆਂ।
ਹਾਂਜੀ। ਅੱਛਾ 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 ਜੀ। ਠੀਕ ਆ, ਠੀਕ ਆ, ਠੀਕ ਆ ਜੀ।
ਬਾਕੀ ਲੱਕੜੀ ਨੂੰ ਸਿਉਂਕ ਲੱਗ ਜਾਂਦਾ।
ਹਾਂ ਜੀ ਹਾਂ। ਆਹ ਰਸਤਾ ਆਉਂਦਾ ਹੋਣਾ ਹੈ ਜੀ ਗੱਡੀ ਵਾਲਾ।
ਹਾਂਜੀ, ਉਰੇ ਆਣੀ ਸੀ ਗੱਡੀ ਦੂਰੇ ਉਰੇ ਆ।
ਉਰੇ ਆ ਜਾਣੀ ਦੀ ਗੱਡੀ, ਪਰ ਮੀਂਹ ਪੈਣ ਕਰਕੇ ਕੰਮ ਖਰਾਬ ਹੋ ਗਿਆ ਜੀ ਸਾਰਾ।
ਹਾਂਜੀ, ਨਹੀਂ ਇਹ ਘਰੇ ਆ ਘਰੇ ਮਕਾਨ ਘਰੇ ਤੁਰਨੇ ਤੁਰਨੇ ਦੀ ਕੋਈ ਦਿੱਕਤ ਨਹੀਂ।
ਫਿਰ ਸਾਨੂੰ ਗੱਡੀ ਖੜਾਉਣੀ ਪਈ ਜੀ ਜਹੁਰਜੀ ਸਾਹਿਬ ਉੱਪਰ, ਤੇ ਅਸੀਂ ਉੱਪਰੋਂ ਫਿਰ ਸ਼ਾਰਟਕਟ ਰਸਤੇ ਨੂੰ ਤੁਰ ਕੇ ਆਏ ਜੀ।
ਹਾਂਜੀ, ਉਹ ਦੇਖੋ ਕੱਲ ਅੱਗੇ ਮਿੱਟੀ ਵਿਛਾਈ ਜਿਹੜੀ ਆਹ ਦੇਖੋ।
ਉਹ ਵਾਲੀ ਜਿਹੜੀ ਵਿਛੀ ਵੀ, ਹਾਂ, ਉਹ ਗਿੱਲੀ ਆ, ਉਹਦੇ ਪਰ ਤਾਂ ਔਖਾ ਹੋਣਾ ਤਾਂ ਜੀ।
ਹਾਂ, ਇਹ ਵੀ ਸੀ ਕੱਲ ਮਿੱਟੀ ਗੜਕਾ ਪੈ ਕੇ। ਹਾਂ ਹਾਂ, ਉਹਦੇ ਕਰਕੇ ਕਹਿੰਦੇ ਤੇ
ਹਜੇ ਹਜੇ ਆਹ ਚੀਜ਼ ਕ੍ਰੈਸ਼ਰ ਜੀ ਉਹ ਆ, ਇਹਦੇ ਪਰ ਤਾਂ ਆ ਹੋ ਜਾਣਾ ਤਾਂ ਜੀ।
ਇਹ ਪੱਕੀ ਹੋ ਗਈ, ਇਹ ਤਾਂ ਸਿਆਲ ਚ ਵਿਛੀ ਤੀ, ਉਹ ਪਰਸੋਂ ਵਿਛੀ ਆ।
ਹਾਂਜੀ ਹਾਂ। ਹਾਂਜੀ, ਉਹ ਗਾਹਾਂ ਜਿਹੜਾ ਗ- ਉਹਦਾ ਗਾਰਾ ਜਿਹਾ ਹੀ ਹੋਇਆ ਪਿਆ ਜੀ।
ਫਿਰ ਇੱਧਰ ਰਵਿੰਦਰ ਉਹ ਵੀ ਆ ਇੱਕ ਜਗ੍ਹਾ ਬਹੁਤ ਉਹ ਆ, ਦੋ ਜਗ੍ਹਾ ਵੀ ਚੜਾਈ ਔਰ ਤਰਾਈ, ਫਿਰ ਉੱਥੇ ਗੱਡੀ ਸਕਿੱਟ ਕਰਨੇ ਦਾ ਮੀਂਹ 'ਚ ਡਰ ਹੁੰਦਾ, ਤਾਂ ਅਸੀਂ ਡਰਦੇ ਤੇ।
ਅੱਛਾ ਅੱਛਾ ਜੀ। ਹਾਂ, ਨਹੀਂ ਅਸੀਂ ਪਹਿਲਾਂ ਦੇਖਿਆ ਤਾਂ ਜੀ ਥੋੜਾ ਜਿਹਾ ਕਰਕੇ ਗਾਹਾਂ ਨੂੰ, ਜਦ ਗਾਹਾਂ ਨੂੰ ਆਏ ਗੱਡੀ ਲੱਗ ਗਈ ਜੀ ਘੁੰਮਣ, ਫਿਰ ਅਸੀਂ ਮੋੜੇ ਲਈ, ਅਸੀਂ ਕਿਹਾ ਕਾਹਨੂੰ ਰਿਸਕ ਲੈਣਾ।
ਹੂੰ ਹੂੰ
ਹਾਂਜੀ ਹਾਂ।
ਹਾਂ, ਅਸੀਂ ਤਾਂ ਹੀ ਡਰਦੇ ਤੇ ਅਸੀਂ ਤਾਂ ਨਾ ਹੀ ਕਰੀ ਤੀ ਵੀ ਗੱਡੀ ਆਉਣੀ ਓ ਨਹੀਂ, ਘੁੰਮੂਗੀ ਗੱਡੀ।
ਹਾਂਜੀ ਹਾਂ, ਨਾ ਨਾ ਸਹੀ ਗੱਲ ਆ ਜੀ।
ਜੇ ਮਾਮੀ ਨੇ ਇੰਟਰਵਿਊ ਲੈ ਲਈ ਬਾਅਦ ਚ ਮਕਾਨ ਦੇਖ ਲਾ।
ਲਓ ਜੀ, ਹੁਣ ਹੁਣ ਦਿਖਾਉਂਦੇ ਆ ਜੀ ਤੁਹਾਨੂੰ ਮਕਾਨ ਮਾਮੀ ਨਾਲ ਦਾ।
ਦੇਖੀ ਦੇਖੀ, ਪੈਰ ਨਾ ਤਿਲਕੇ।
ਉਹ ਹੌਲੀ ਪੁੱਤ ਹੌਲੀ।
ਵਧੀਆ ਵਧੀਆ ਵਧੀਆ, ਮਰਨ ਦੋ,
ਚੱਲ।
ਟਿਕਣਾ ਹੀ ਨਹੀਂ ਜਾ।
ਜਗ੍ਹਾ ਤਾਂ ਇੱਧਰ ਵੀ ਸਪੋਰਟ ਤਾਂ ਖਾਸੀ ਆ ਜੀ, ਆਹ ਕੰਧ ਹੈਗੀ ਆ।
ਹਾਂ,
ਹਾਂ, ਸਪੋਰਟ ਤਾਂ ਖਾਸੀ ਆ। ਖਿਸਕਣ ਖੁਸਕਣ ਤੇ ਮਿੱਟੀ ਜੀ। ਲਓ ਜੀ ਦੇਖੋ ਹੁਣ ਸਾਡੇ ਪੁਰਾਣੇ ਘਰ ਨੂੰ ਇਹੋ ਜਿਹਾ ਰੰਗ ਹੋਇਆ ਵਾ ਹੁੰਦਾ ਤਾ ਜੀ।
ਹਾਂ, ਇਹ ਪੱਥਰ ਆ, ਪੱਥਰ
ਹਾਂਜੀ ਹਾਂ।
ਬਾ ਬੈਠ ਜਾ, ਕੋਈ ਨਹੀਂ ਜਾਣਾ ਅੰਦਰ ਤਾਂ ਬੈਠ ਜਾ।
ਤਾਰਿਆ ਇਹ ਇਹਨਾਂ ਨੇ ਦੋਵੇਂ ਪਾਸੇ ਤੇ ਵਿੱਚ ਗੱਭੇ ਇੱਟ ਲਾਤੀ ਆ, ਪੱਥਰ ਦੀ ਚੜਾਈ ਕਰ।
ਹਾਂਜੀ ਹਾਂਜੀ। ਲਓ ਜੀ ਕਰ ਲਈ ਐਂਟਰੀ ਮਾਮੀ ਜੀ ਉਹਨਾਂ ਦੇ ਘਰ ਦੇ ਅੰਦਰ।
ਮਕਾਨ ਤਾਂ ਵਧੀਆ ਬਣ ਗਿਆ।
ਨਹੀਂ ਮਕਾਨ ਹਾਂਜੀ ਵਧੀਆ।
ਚੱਲ ਮੰਮੀ, ਕਮਰਾ ਕਿਹੜਾ ਹੈ?
ਜਿਹੜਾ ਮਰਜ਼ੀ ਹੋਵੇ, ਸਾਰੇ ਤੁਹਾਡੇ ਆ ਮੁੰਡੇ ਨਾ।
ਮਾਮੀ ਨੇ ਕਹਿਣਾ ਜਦ ਵੀ ਕੋਈ ਆਉਂਦਾ ਪਹਿਲਾਂ ਕਮਰਾ ਪੁੱਛਦਾ।
ਇਹ ਨਹੀਂ, ਇੱਕ ਦਿਨ ਗੱਲ ਚੱਲਦੀ ਸੀ, ਅਸੀਂ ਕਿਹਾ ਕਿ ਹਾਂ, ਮੈਂ ਕਿਹਾ ਵਿੱਕੀ ਤਾਂ ਆ ਗਿਆ ਭਾਈ,
ਹਾਂਜੀ।
ਹਾਂ
ਆਪਣਾ ਕਮਰਾ ਨਾ ਕਰ ਗਿਆ ਵੀ ਆਹੀ। ਸੰਦੀਪ ਕਹਿੰਦੀ ਮੈਂ ਤਾਂ ਆਹੀ ਦੇ ਦੋ ਮੂੰਹ ਦਾ। ਅਸੀਂ ਕਿਹਾ ਹੁਣ ਨੇ- ਵਿੱਕੀ ਉਹਨੇ ਪ੍ਰਿੰਸ ਹਾਲ ਦਾ ਉਹਨੇ ਨੇਤਰ ਦੇ ਨਾਮ ਪਰ ਲਿਖਿਆ ਨਾ ਡੀਐਸਪੀ, ਡਰਦੇ ਸਾਰੇ ਆ।
ਹਾਂ
ਅਸੀਂ ਕਿਹਾ ਹੁਣ ਡੀਐਸਪੀ ਨੂੰ ਬੁਲਾਉਣਾ ਵੀ ਤੂੰ ਵੀ ਆ ਜਾ, ਕਮਰਾ ਦੱਸ ਦੇ ਕਿਹੜਾ, ਵੀ ਫੂਕ ਹੋ ਜਾਣੇ ਸਾਰੇ ਹੱਸਣ ਲੱਗੇ ਵੇ ਤੇ।
ਨਾ ਨਾ ਠੀਕ ਆ ਜੀ। ਨਹੀਂ ਕਮਰੇ ਉਦਾਂ ਨਾ ਨਹੀਂ ਵਧੀਆ ਖੁੱਲੇ ਡੁੱਲੇ ਆ ਜੀ ਐਨ।
ਹਾਂ।
ਉਹ ਪਹਿਲਾਂ ਛੋਟੇ ਹੁੰਦੇ ਤੇ
ਹਾਂਜੀ ਹਾਂ।
ਅਸੀਂ
ਆਦਾ ਬਾਰਾਂ ਬਾਏ ਬਾਰਾਂ ਦਾ ਕਮਰਾ ਹੋਣਾ, ਕਾਫੀ ਬੜਾ ਜੀ।
ਹੁਣ ਥੋੜੇ ਜਿਹੇ ਬੜੇ ਬਣਾਏ, ਇਹ ਥੋੜੇ ਜਿਹੇ ਬੜੇ ਆ, ਛੋਟੇ ਆ।
ਚਲ।
ਤੇ ਇੱਕ ਰੂਮ ਹੋ ਗਿਆ ਜੀ ਆਹ ਵਾਲਾ,
ਹਾਂ।
ਦੋ ਰੂਮ ਹੋ ਗਏ ਇਹ।
ਸਾਰੀ ਤੇ ਛੋਟੀ ਵੀ ਲਿਬੜ ਗਈ, ਕੱਪੜੇ ਨਹੀਂ ਹੈਗੇ।
ਤੇ ਆਹ ਮੈਨੂੰ ਲੱਗਦਾ ਹੋ ਗਈ ਰਸੋਈ ਹੈ ਜੀ,
ਹਾਂ, ਓਕੇ।
ਹਾਂਜੀ, ਆ ਇੱਧਰ ਰਸੋਈ ਆ ਜੀ, ਕਰਨ ਖੜਾ ਦੇਖੀ ਰਵਿੰਦਰ ਇੱਟਾਂ ਤੇ ਦੇਖੀ ਬਚਾ ਕੇ।
ਇਹ ਰਸੋਈ। ਨਾ ਨਾ ਕੋਈ ਨਹੀਂ, ਕੋਈ ਨਹੀਂ ਜੀ।
ਆਹ ਦੇਖ ਇੱਧਰ ਆ ਰਸੋਈ।
ਅੱਟ ਕੇ ਜਾ।
ਆਹ ਹੋ ਗਈ ਰਸੋਈ ਜੀ।
ਹਾਂਜੀ
ਉਹ ਰਸੋਈ ਦਾ ਮਾਸੀ ਜੀ ਬਹੁਤ ਜਗ੍ਹਾ ਜੀ, ਉਦਾਂ ਹੀ ਲੱਗਦੀ ਸੀ ਉੱਪਰ ਤੇ।
ਹਾਂਜੀ ਹਾਂਜੀ, ਜਦ ਬਣ ਕੇ ਤਿਆਰ ਹੋਊਗੀ ਮਿਸਤਰੀ ਵੀ
ਹਾਂਜੀ ਹਾਂ।
ਫੇਰ ਐਨ ਵਧੀਆ ਬਣ ਜਾਣੀ, ਖੁੱਲ ਜਾਣੀਆਂ।
ਕਹਿੰਦੇ ਤੇ ਬਹੁਤ, ਹਾਂ ਗੈਸ ਨੂੰ ਵੀ ਠੀਕ ਆ। ਹਾਂ
ਸਲੇਬ ਸਲੂਬ ਉਹਨਾਂ ਨੇ ਹੁਣੇ ਰਖਾ ਲੈਣੀ ਸੀ,
ਨਹੀਂ, ਉਹ ਕਹਿੰਦੇ ਬਾਅਦ ਤੇ ਬਣ ਜਾਂਦੀ ਆ ਵੀ ਹੁਣ ਫਿਰ ਅੜਾ ਹੋਣਾ ਤਾਂ ਨਾ ਉਹਨੂੰ ਚਿਣਦੇ ਵਿੱਚ ਸਰੀਆ ਪਾਉਂਦੇ ਤਾਂ ਵੀ ਸਾਡੇ ਲੱਗਣ ਵਿੱਚ ਵੱਜੀ ਜਾਣੇ ਅੜੇ ਦਾ ਵੀ ਉਹ ਬਾਅਦ
ਬਾਅਦ ਚ ਪਊਗੀ। ਆਹੋ ਚਲੋ ਚਲੋ ਠੀਕ ਆ, ਠੀਕ।
ਹਾਂ, ਚੱਲ ਉਹ ਬਾਅਦ ਚ ਬਣਾ ਦੇਣੀ ਹੁਣ।
ਤੇ। ਹਾਂ ਕਹਿੰਦੇ ਬਾਅਦ ਤੇ ਪਾ ਦੂੰਗੇ।
ਹਾਂਜੀ ਹਾਂ ਹਾਂ। ਨਹੀਂ ਉਹ ਜਗ੍ਹਾ ਤਾਂ ਬਹੁਤ ਆਈ ਰਸੋਈ ਨੂੰ ਵੀ, ਵਾਧੂ ਜਗ੍ਹਾ ਆਈ।
ਹਾਂ,
ਇੱਕ ਹਾਂਜੀ, ਇੱਕ ਆ
ਤੇ ਇੱਕ ਕਮਰਾ ਆ ਹੋ ਗਿਆ ਜੀ, ਚਾਰ ਕਮਰੇ।
ਕਾ ਹੋ ਗਿਆ।
ਮੈਂ ਕਹਿੰਦਾ ਨਾਨੀ ਨਾਨੀ ਜੀ ਦਾ ਨਕਸ਼ਾ ਤਾਂ ਮੈਨੂੰ ਲੱਗਦਾ ਸਾਡੇ ਵਾਲਿਆਂ ਨਾਲੋਂ ਵੀ ਤਕੜਾ ਲੱਗਦਾ।
ਇੱਕ ਆ ਹੋ ਗਿਆ ਇੱਧਰ।
ਹਾਂ, ਮੂਹਰੇ ਆ ਬਰਾਂਡਾ ਹੋ ਗਿਆ, ਕਿੰਨਾ ਵਧੀਆ।
ਸਾਡੇ ਵੀ ਹਜੇ। ਹਾਂਜੀ ਆ ਆਹ ਚੀਜ਼ ਮੈਂ ਬਰਾਂਡਾ ਹੋ ਗਿਆ,
ਆਹ ਗੈਲਰੀ ਹੋ ਗਈ ਆਪਣਾ।
ਹਾਂ,
ਚਾਰ ਕਮਰੇ ਹੋ ਗਏ ਦੇਖ ਲਓ ਇੰਨੇ ਕੁ ਮਕਾਨ 'ਚ।
ਹਾਂਜੀ ਹਾਂਜੀ
ਇੱਕ ਕਮਰਾ ਆ ਹੋ ਗਿਆ, ਇਹ ਵੀ ਪੂਰਾ ਖੁੱਲਾ ਡੁੱਲਾ ਹੀ ਐਨ।
ਹਾਂਜੀ
ਤੇ ਇੱਕ ਹੋ ਗਿਆ ਆਹ।
ਹਾਂਜੀ।
ਨਾ ਐਨ ਵਧੀਆ ਬਣ ਗਿਆ।
ਨਹੀਂ ਬਹੁਤ ਵਧੀਆ ਜੀ ਐਨ।
ਹਾਂ, ਵਧੀਆ ਬਣ ਗਿਆ।
ਚੱਲ ਭਾਈ ਬਣ ਗਿਆ ਤੁਹਾਡੀ ਸਾਰਿਆਂ ਦੀ ਦਇਆ ਤੇ
ਉਹ ਨਹੀਂ
ਤੇ ਸਭ ਦਾ
ਤੁਹਾਡੀ ਸੀਸਾਂ ਨਾਲ।
ਨਹੀਂ ਜੀ, ਚਲੋ ਇਹ ਤਾਂ ਮਾਲਕ ਦੀ ਰਜ਼ਾ ਹੁੰਦੀ ਆ ਜੀ।
ਪਰਮਾਤਮਾ ਦਾ, ਸਭ ਦਾ ਫਿਕਰ ਆ ਮਾਮੀ ਉਹਨੂੰ।
ਹਾਂਜੀ ਹਾਂ ਹਾਂ,
ਹੋਰ
ਕੁੜੀ
ਦਿਨ ਹਰੇਕ ਦੇ ਆਉਂਦੇ ਆ ਜੀ,
ਹਾਂ,
ਹੋਰ ਮੈਂ ਕਿਹਾ
ਖੋਲ ਨੂੰ
ਠੀਕ ਨੀ ਜੀ।
ਚੱਲ
ਫਾਲਾ ਨਹੀਂ, ਮੈਂ ਭੰਨ ਦੇਣੀ।
ਹਾਂਜੀ ਹਾਂ
ਬਹੁਤ ਦਿਨ ਦੇ ਸਾਲ ਦੇ ਸੋਚਦੇ ਤੇ ਵੀ ਮ- ਪੱਟਣਾ ਪੱਟਣਾ ਘਰ, ਬਾਹਰ ਟਾਈਮ ਆ ਗਿਆ।
ਹਾਂਜੀ ਹਾਂ।
ਕਿਆ
ਇੱਕ ਹੁੰਦਾ ਨਾ ਨਹੀਂ ਏਦਾਂ ਇਹ ਬ- ਜਦ ਕਹਿੰਦੇ ਵੀ ਕੰਮ ਬੰਦਾ ਛੇੜ ਲੈਂਦਾ ਨਾ ਜੀ, ਫੇਰ
ਆ ਜਾ ਕਰ।
ਹਾਂਜੀ,
ਸਿਰੇ ਮਾਲਕ ਆਪੇ ਲਾ ਦਿੰਦਾ।
ਹਾਂ,
ਬਸ ਲੱਗ ਗਿਆ।
ਹਾਂਜੀ ਹਾਂ, ਵੀ ਭਰੋਸਾ ਰੱਖੇ।
ਭਰੋਸਾ ਰੱਖੇ ਬਸ।
ਹਾਂਜੀ ਪਹਿਲਾਂ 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 ਬੰਦਾ ਡਰੀ ਜਾਂਦਾ ਵੀ ਇਹ ਕਿੱਕਣਾ ਲੱਗੂਗਾ, ਸਿਰੇ ਕਿੱਕਣਾ ਲੱਗੂਗਾ।
ਹਾਂ
ਹੁਣ ਹੁਣ ਚਲੋ ਆਏ ਆ ਵੀ ਆਪਣਾ ਜੇ ਇੱਕ ਵਾਰ ਲੈਂਟਰ ਪੈ ਗਿਆ, ਚਾਹੇ ਆਪਾਂ ਨੂੰ ਸਾਲ ਖੰਡ ਰੁੱਕ ਕੇ ਤਿਆਰੀ ਕਰਾਉਣੀ ਪੈ ਜਾਵੇ, ਲੈਂਟਰ ਪੈ ਗਿਆ ਸਮਝ ਲਓ ਬਹਿੰਦੇ ਹੋ ਗਏ ਆਪਾਂ।
ਹਾਂ, ਹੋ ਜਾਂਦਾ ਹੈ। ਹਾਂ,
ਹਾਂਜੀ
ਸਹੀ ਗੱਲ ਆ।
ਹਾਂਜੀ ਹਾਂ।
ਮਾਮੀ ਸਾਬਣ।
ਮਾਮੀ ਦਾ ਸਾਬਣ।
ਆਪਣਗੇ ਤੇ ਹੁਣ ਆਈ
ਚਲੋ ਤਾਂ।
ਤੇ ਲਓ ਜੀ
ਉਹ ਦੇਖ ਪਿਆ ਥੋੜਾ ਜਿਹਾ ਪਿਆ ਦੇਖੋ।
ਹਾਂ, ਲੈ ਲੈ।
ਆਹ ਹੈਗਾ ਨਾਨਾ ਜੀ ਉਹਨਾਂ ਦਾ ਮਕਾਨ। ਮਕਾਨ ਵੈਸੇ ਵਧੀਆ ਪੈ ਗਿਆ ਇਹਨਾਂ ਦਾ, ਮਾਲਕ ਦੀ ਕਿਰਪਾ ਨਾਲ ਹੁਣ ਲੈਂਟਰ ਤੱਕ ਪਹੁੰਚ ਗਿਆ।
ਛੇੜੀ ਨਾ, ਛੇੜੀ ਨਾ ਮੰਮਾ।
ਲੈਂਟਰ ਪੈ ਜਾਣਾ ਹਫ਼ਤੇ ਖੰਡ ਤੱਕ, ਹਫ਼ਤਾ ਨਹੀਂ ਚਲੋ ਦਸ ਦਿਨ ਤੱਕ, ਜੇ ਮਿਸਤਰੀ ਆਈ ਗਿਆ।
ਹਾਂ, ਮੌਸਮ ਵਧੀਆ ਰਿਹਾ।
ਹਾਂ ਸੋਲਾਂ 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 ਨੂੰ ਕਹਿੰਦਾ ਆ ਜਾਣਾ ਨਾ, ਚਾਰ ਚਾਰ ਕੁ ਦਿਨ ਚ ਉਹਨੇ ਮੁਕਾ ਦੇਣਾ ਕੰਮ, ਚਾਰ ਦਿਨ ਲੱਗ ਜਾਣੇ ਕਹਿੰਦਾ, ਕਿਉਂਕਿ ਹਲੇ ਦਰਵਾਜ਼ੇ ਦੇ ਉੱਪਰ ਦੇ ਘੁੰਮਣੇ ਸਿੱਧੇ ਬੀਮ ਪੈਣੇ ਨਾ, ਫਿਰ
ਮੌਸਮ ਵਧੀਆ ਰਹੇ। ਅੱਛਾ ਠੀਕ ਆ ਠੀਕ ਆ।
ਹਾਂ,
ਹਾਂਜੀ ਹਾਂ ਹਾਂ ਹਾਂ, ਬੀਮ ਵੀ ਪੈਣੇ ਹਨਾ ਜੀ।
ਟਾਈਮ ਥੋੜਾ ਜਿਹਾ ਲੱਗ ਜਾਣਾ। ਹਾਂ ਦਰਵਾਜ਼ੇ ਉੱਪਰ ਹੈ ਨਾ, ਪਰ ਬੀਮ ਪੈਣੇ।
ਹਾਂਜੀ।
ਜ਼ਮੀਨ ਦੇਖ ਲਈ ਮਾਮੀ ਨੇ ਦੀ?
ਨਹੀਂ ਜ਼ਮੀਨ ਨਹੀਂ ਜੀ ਹਜੇ ਦੇਖੀ, ਜ਼ਮੀਨ ਦੇਖੀ ਹੈ ਜੀ ਇਹ।
ਆ ਜਾਓ, ਤੁਹਾਨੂੰ ਦਿਖਾਵਾਂ ਜ਼ਮੀਨ।
ਇਹ ਤਾਂ ਕੁਛ ਵੀ ਨਹੀਂ, ਪਪੜੋਗੀ ਘੁਮਾ ਕੇ ਲਿਆ ਰਵਿੰਦਰ ਨੂੰ ਸਵੇਰੇ।
ਪ- ਉਹ ਉਹ ਕਿਆ ਪਿੰਡ ਆ ਜੀ ਕੋਈ?
ਹਾਂ ਉਹ ਵੀ ਆ ਥੱਲੇ ਉੱਥੇ ਬੜੇ ਬੜੇ ਖੇਤ ਆ ਰਵਿੰਦਰ, ਵਾਹ ਹੀ ਨਹੀਂ ਹੁੰਦੇ ਸਾਤੇ ਨਾ ਕਮਾ ਹੁੰਦੇ।
ਅੱਛਾ ਜੀ
ਆਹ ਸਾਰੀ ਜ਼ਮੀਨ ਆ ਮਾਮੀ
ਜ਼ਮੀਨ ਤਾਂ
ਅੱਛਾ ਜੀ
ਰਾਂ ਦੀ ਥੱਲੇ।
ਬਹੁਤ ਹੈ,
ਅੱਛਾ। ਜ਼ਮੀਨ ਚੰਗੀ ਆ ਪਰ ਆ, ਆ, ਮਤਲਬ ਬਾਹ ਬੂਹ ਨਹੀਂ ਹੁੰਦੀ।
ਕਮਾ ਨਹੀਂ ਹੁੰਦੇ, ਬਸ ਗੋਡੇ ਕੰਮ ਨਹੀਂ ਕਰਦੇ, ਤਰਾਈ ਚੜਾਈ ਚੜਨੀ ਹੁੰਦੀ ਹੁਣ,
ਹਾਂ
ਰਵਿੰਦਰ ਟਰੈਕਟਰ
ਪਹਿਲਾਂ ਜਾਇਆ ਕਰਦੇ ਤੇ।
ਫਿਰ ਤੁਸੀਂ ਗਲਤ, ਫਿਰ ਤੁਸੀਂ ਪਹਿਲਾਂ ਦੱਸਦੇ ਹੀ, ਮੈਂ ਆਪਣੇ ਵਾਲਾ ਟਰੈਕਟਰ ਹੀ ਲਿਆਉਣਾ ਦਾ, ਤੁਹਾਡੀ ਜ਼ਮੀਨ ਵਾਹਜਣੀ ਦੀ।
ਲਿਆ ਕੇ ਬਹਾ ਦੇ।
ਬੜੇ ਬੜੇ ਖੇਤ ਆ ਥੱਲੇ ਤਾਂ ਜਿੰਨਾ ਪਹਿਲਾਂ ਦੇਖੀ ਓਏ ਬਸ।
ਉਹ ਬੱਲੇ ਆ ਕਹੀ ਕਹੀ ਦੇਖੋ ਜੀ ਕਹੀ।
ਤਵੀ ਲਾਈ ਵੀ ਆ।
ਕਹੀ ਨੂੰ ਤਵੀ ਲਾਈ ਵੀ। ਇਹ ਬਾਈ ਚਲਾਉਣੇ ਵਾਲਾ ਵੀ ਬੰਦਾ ਹਿੰਮਤੀ ਚਾਹੀਦਾ ਜੀ ਇਹਨੂੰ।
ਹੋਰ ਵਿੱਕੀ ਦਾ ਵਿੱਕੀ ਮਸਾਲਾ ਲਾਉਂਦਾ ਹੁੰਦਾ ਤਾਂ ਉਹਦੇ ਨਾਲ।
ਤਵੀ ਤਵੀ ਦਾ ਹੀ ਬਹੁਤ ਵਜਨ ਆ। ਨਹੀਂ, ਤਵੀ ਦਾ ਹੀ ਖਾਸਾ, ਤਵੀ ਦਾ ਹੀ ਖਾਸਾ ਵਜਨ।
ਦੇਖੀ ਕਰਨ
ਆ ਸਾਰੀ ਜ਼ਮੀਨ ਆ ਇਹ ਮਾਮੀ ਰਾਂ ਦੀ,
ਅੱਛਾ, ਆ ਆ ਆ ਰਸਤੇ ਉੜੇ ਨੇ ਉੱਪਰ ਨੂੰ।
ਅੱਛਾ, ਆਹ ਵਾਲੀ ਜੀ।
ਜਿਹਦੇ ਵਿੱਚ ਫਸਲ ਵਗੈਰਾ ਹੁੰਦੇ। ਹੁਣ ਥੋੜਾ ਜਿਹਾ ਪਾਣੀ ਦੇ ਕਰਕੇ ਵੀ ਉਹ ਨਹੀਂ ਕਰਦੇ ਹੈਗੇ ਖੇਤੀ।
ਇਹ ਅਹ,
ਕੁਛ ਤੇਰਾ ਮਾਮਾ ਨੀ ਬਿਮਾਰ ਰਿਹਾ ਕਿੰਨੇ ਤਿੰਨ ਦੋ ਤਿੰਨ ਮਹੀਨੇ ਤਾਂ ਹੋ ਗਿਆ ਹੁਣ
ਹਾਂ,
ਮੰਮੀ
ਤਾਂ।
ਉਰੇ ਦੇਖ ਰਵਿੰਦਰ।
ਮਤਲਬ ਜਿੱਦਾਂ ਮੰਮੀ ਹੁਣ ਇਹ ਵੀ ਅਹ, ਮੰਨ ਲਓ ਕੁਛ ਫਸਲ ਬੀਜ ਲਈ, ਉਰੇ ਪਾਣੀ ਪੂਣੀ ਲਾਉਣ ਦਾ ਕੋਈ ਸਾਧਨ ਹੈਗਾ ਜੀ ਕਿ?
ਹਾਂ, ਪਰਮਾਤਮਾ ਦੀ ਕਿਰਪਾ ਨਾਲ ਲੱਗਦਾ ਪਾਣੀ।
ਰੱਬ ਆ ਪਾਣੀ ਤਾਂ ਵਾ।
ਅੱਛਾ, ਉਹ, ਇਹ, ਅਹ, ਹਾਂ, ਪਾਣੀ ਵੀ ਰੱਬੇ ਲਾਉਂਗਾ, ਜੇ ਮੀਂਹ ਮੂੰਹ ਪੈ ਗਿਆ ਫਿਰ ਹੋ ਜੂਗੀ, ਮਤਲਬ ਰੱਬ ਆਸਰੇ ਹੀ ਆ ਜੀ।
ਹਾਂ ਜੀ, ਹਾਂਜੀ ਹਾਂਜੀ ਹਾਂਜੀ। ਕੁਛ ਜੁਆੜ ਹੋ ਗਈ, ਬਾਂਦਰ ਬੁੰਦਰ ਬਹੁਤ ਤੰਗ ਕਰਦੇ ਨਾ। ਆਹ ਦੇਖੋ ਥੱਲੇ ਲਸਣ ਦਾ ਖੇਤ ਸਾਰਾ ਮੁਕਾਤਾ।
ਹਾਂ, ਅੱਛਾ ਜੀ।
ਹੋਰ
ਉਰੇ ਰਾਖੀ ਬਹੁਤ ਹੀ ਜ਼ਿਆਦਾ ਹੈ ਨਾ ਜੀ।
ਮੋਰ ਬਹੁਤ ਆ।
ਅੱਛਾ, ਮੰਮੀ ਉਹਨਾਂ ਦਾ, ਇਹ ਮਾਮੀ ਨੇ ਆਪਣਾ ਢਾਹ ਲਿਆ।
ਮੋਰ ਬਹੁਤ, ਹਾਂ ਜੀ ਹਾਂ।
ਆਹ, ਮਾਮੀ ਨੇ ਆਪਣਾ ਢਾਹ ਲਿਆ, ਇਹ ਦੋਨੇ ਮਾਮਿਆਂ ਦਾ।
ਅੱਛਾ, ਇਹ ਮਨੀ ਦੇ ਪਿਓ ਦਾ।
ਹਾਂ,
ਅੱਛਾ,
ਅੱਛਾ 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 ਜੀ।
ਇਹ ਮਨੀ ਇਹਨਾਂ ਦਾ ਪੱਟਿਆ ਹਲੇ ਉਹਦਾ
ਉਹ ਤਾਂ ਵੈ- ਵੈਸੇ ਵਧੀਆ ਬਣਿਆ ਹੋਇਆ ਵੀ ਇਹ ਤੇ ਉਹ ਲੈਂਟਰ ਦੁਬਾਰਾ ਪੈ ਜਾਵੇ, ਡੰਗਰਾਂ ਡੰਗਰਾਂ ਵਾਸਤੇ ਤਾਂ ਬਣ ਸਕਦਾ ਇਹ।
ਇਹਦੇ ਪਰ ਵੀ ਦੋ ਕਮਰੇ ਤੇ ਰਸੋਈ ਤੀ ਹਨਾ।
ਨਾ, ਇਹ ਇਹਦੀ ਕੰਧਾਂ ਖਰਾਬ ਹੋ ਗਈਆਂ ਤੀ। ਉਹ ਦੇਖੋ ਉਹਦਾ ਹੁਣ ਉਹਦਾ ਲੱਗ ਗਿਆ, ਉਹਦਾ ਮਨੇਰਾ ਬੰਨ ਕੇ ਦੇਣਾ ਚੱਕੇ ਲਾ ਕੇ ਦੂਜੀ ਦਾ ਨਾਲ ਤਾਂ ਨਾ ਜੁੜਿਆ ਵਾ ਕੰਧ ਉਹਦੀ। ਹੁਣ ਇੱਕ ਦੋ ਦਿਹਾੜੀਆਂ ਮਿਸਤਰੀ ਦਾ ਉੱਥੇ ਲੱਗਣੀਆਂ ਨਹੀਂ, ਉਹ ਰੌਲਾ ਨਹੀਂ ਪਾਊਗੀ, ਮੇਰਾ ਮਨੇਰਾ ਪੱਟਤਾ ਸਾਰਾ।
ਹਾਂ
ਠੀਕ।
ਹਾਂ।
ਉਹਦਾ ਦੂਜੀ ਮਾਮੀ ਤੁਹਾਡੀ ਬੜੇ ਬੜੇ ਚੱਕੇ ਲਾ ਕੇ ਇੱਧਰ ਨੂੰ।
ਕਿ ਮਾਮੀ ਹੈਗੀ ਆ?
ਹਾਂ, ਹੈਗੇ ਆ, ਉਹ ਹੋਰ ਪਾਸੇ ਰਹਿੰਦੇ ਆ।
ਹੋਰ ਬੱਦੀ ਨਹੀਂ ਰਹਿੰਦੀ, ਇੱਕ ਹੋਰ ਆ ਉਹਦੀ ਭੈਣ, ਇੱਕ ਮਰੀ ਆ, ਇੱਕ ਤਾਂ ਹੈਗੀ ਆ।
ਅੱਛਾ ਜੀ।
ਹੂੰ।
ਜਿਸ ਤਰ੍ਹਾਂ ਇਹ ਅੱਗੇ ਚੱਕੇ ਲਾ
ਲਓ ਜੀ ਖੇਤ,
ਉਹ ਰਹਿੰਦੀ ਕਿੱਥੇ?
ਇਸ ਤਰ੍ਹਾਂ ਚੱਕੇ ਲਾ ਕੇ।
ਵੈਸੇ ਖੇਤ ਤਾਂ ਚੰਗੇ ਆ ਮਾਮਾ ਜੀ ਉਹਨਾਂ ਕੋਲ, ਪਰ ਉਰੇ ਕਹਿੰਦੇ ਪਾਣੀ ਰੱਬ ਆਸਰੇ ਹੀ ਆਉਂਦਾ ਜੀ, ਜੇ ਮੀਂਹ ਪੈ ਗਿਆ ਫੇਰ ਫਸਲ ਹੋ ਜੂਗੀ।
ਕੋਈ ਸਾਡੀ
ਉਹ ਸਿਰੇ ਪਰ ਜਾ ਕੇ,
ਰਾਜਸਥਾਨ ਵਾਲਾ ਹੀ ਕੰਮ ਹੋ ਗਿਆ।
ਜੇ
ਪੌੜੀ
ਸਿਰੇ ਪਰ ਜਾ ਕੇ
ਹਾਂਜੀ, ਉਹ ਉੱਥੇ ਇੱਧਰ ਨੂੰ ਸਾਡਾ ਵਿਹੜਾ ਹੁੰਦਾ ਤਾ ਪਹਿਲਾਂ, ਇੱਧਰ ਨੂੰ ਦਰਵਾਜ਼ੇ ਕਮਰੇ ਦਾ ਇੱਧਰ ਹੁੰਦਾ ਤਾਂ ਦਰਵਾਜ਼ਾ ਇੱਕ ਦਾ ਇੱਧਰ, ਡੰਗਰਾਂ ਵਾਲੇ ਦਾ ਉੱਧਰ।
ਪੌੜੀ ਨੂੰ ਮਾ ਖੇਤੀ ਕਰੀ ਵੀ ਆ ਜੀ ਇਹਨਾਂ ਨੇ ਵੀ। ਪਹਾੜ ਮਾ ਵੈਸੇ ਹੁਣ ਹਨੇਰਾ ਲੱਗ ਗਿਆ ਹੁਣ। ਅਹ ਹੁਣ ਅਸੀਂ ਵੀ
ਇੱਥੇ ਇੱਥੇ ਮੰਜਾ ਡਾਉਂਦੇ ਹੁੰਦੇ ਸੀ।
ਹਾਂਜੀ
ਹਾਂ,
ਟਾਈਮ ਨਾਲ ਚੱਲੀਏ ਫੇਰ ਉੱਧਰਲੇ ਘਰ ਨੂੰ ਜਿੱਧਰ ਹੁਣ
ਮਸ਼ੀਨ ਰੱਖਣ
ਹਾਂਜੀ, ਉਹ ਉੱਥੇ ਪਰਲੇ ਪਾਸੇ ਡੰਗਰਾਂ ਦਾ ਹੁੰਦਾ ਤਾਂ ਦਰਵਾਜ਼ਾ ਜਿੱਧਰ ਹੁਣ ਰੱਖਿਆ।
ਸੌਣਾ ਹੈ।
ਪਰ ਉਹੀ ਆਪਣੇ ਪੁਰਾਣੇ ਪੱਥਰ ਕੱਢ ਕੇ ਲਾਤੇ ਹਨਾ।
ਹੂੰ
ਹੂੰ।
ਇਹ ਆੜੂਆਂ ਦਾ ਬੂਟਾ।
ਆ ਡਿੱਗੂ ਕੁੜੀ ਦੇਖੇ ਕਿੱਥੇ ਚੜੀ ਆ।
ਰੀਤ ਤੈਂ ਗਰਜਣਾ ਪੁੱਤ, ਥੱਲੇ ਆ ਜਾ।
ਚਲੋ।
ਆਹ ਹੈਗਾ ਜੀ ਆੜੂਆਂ ਦਾ ਬੂਟਾ।
ਲੱਗਣੀ ਨਹੀਂ, ਕਿਉਂ ਨਹੀਂ ਲੱਗਦੀ?
ਹੁਣ ਉਰੇ ਜਦ ਮੈਂ ਛੋਟਾ ਹੋਇਆ ਕਰਦੇ ਤੇ ਨਾ ਜੀਜੂ,
ਨਾ ਹੁਣ ਆਪਣੇ ਡੰਗਰ ਕਿੱਥੇ ਨਹੀਂ ਕਰਨੀ ਇਹਦੇ
ਹਾਂ।
ਉਰੇ ਤਰ ਕੇ ਉੱਥੇ ਜਾ ਕੇ ਪੈ ਜਾਣਾ
ਵਿੱਚ।
ਉਹ ਮਾਮੀ ਦੇ ਕਮਰੇ 'ਚ ਬੰਨੇ ਵੇ ਆ
ਆਰਾਮ ਨਾਲ।
ਅੱਛਾ, ਨਾ ਕਰਨ ਤੈਨੂੰ ਦੇਖ ਕੇ ਪੁੱਤ ਉਹ ਵੀ ਹਿਲਤਾ
ਘਰੇ ਫਿਰ
ਜੈਸਮੀਨ ਹੈ ਰਵਿੰਦਰ, ਜੈਸਮੀਨ ਕਹਿੰਦੀ ਸੀ ਨਾ ਮੈਂ ਸਾਰਿਆਂ ਨਾਲੋਂ ਪਹਿਲਾਂ ਵੀਡੀਓ ਚੜਾ ਲੈਂਦੀ ਸੀ ਵੀ ਰੇਂਜ ਨਹੀਂ ਤੇ ਆਉਂਦੀ ਕਿਸੇ ਕੋਲ ਵੀ।
ਕਰਦੀ ਆ। ਹਾਂਜੀ ਹਾਂਜੀ ਹਾਂਜੀ।
ਜੈਸਮੀਨ ਉੱਥੇ ਫਸਾਉਂਦੀ ਸੀ ਉਹ ਬੂਟੇ ਫੋਨ ਚੜ ਕੇ ਉੱਪਰ।
ਅੱਛਾ, ਕਿ ਆਹ ਬੂਟਾ ਜੀ ਜਿਹੜਾ?
ਹਾਂ, ਇੱਥੇ
ਅੱਛਾ ਜੀ।
ਕਿਹੜੇ ਬੂਟੇ?
ਫੋਨ ਫਸਾ ਦੇਣਾ ਉਹਨੇ।
ਅੱਛਾ, ਇਹਦੇ ਇਹਦੇ ਬਾਰੇ ਰੇਂਜ ਆਉਂਦੀ ਆ।
ਹਾਂ, ਇਹਦੇ ਮੈਂ ਚੜ ਜਾਂਦੀ ਸੀ ਦਸ ਕੁ ਮਿੰਟ ਚ।
ਅੱਛਾ ਜੀ, ਆ ਆ ਜਿਹੜਾ ਆ ਖੜਾ ਜੀ।
ਉਹ ਆਲੇ ਦੁਆਲੇ ਫਿਰੀ ਜਾਂਦੇ ਤੇ ਇਹ ਆਪਣਾ ਇੱਥੇ ਨੂੰ ਫਸਾ ਕੇ ਫੋਨ ਬਸ ਨਿਗਾਹ ਰੱਖਦੀ ਸੀ ਵੀ ਹੁਣ ਹੈਗਾ ਪਿਆ।
ਹਾਂ, ਵੀ ਇੱਥੇ ਕਿ ਰੇਂਜ ਹੈਗੀ ਆ।
ਹਾਂ,
ਸੋਲੰਗ ਹਾਂ ਸੰਤਰੇ
ਨਾ ਨਾ, ਠੀਕ ਆ ਠੀਕ ਆ ਜੀ।
ਸਾਰੇ ਕਹੀ ਜਾਂਦੇ ਜੈਸਮੀਨ ਨੇ ਕਿੱਥੇ ਚੜਾ ਲਈ ਜੈਸਮੀਨ, ਫੇਰ ਦੱਸਿਆ ਇਹਨੇ, ਕਹਿੰਦੀ ਮੈਂ ਇੱਥੇ ਚੜਾਉਣੀ ਆ, ਤੇ ਲੱਗ
ਸੰਤਰੇ ਰੰਗਾ ਹੁੰਦਾ।
ਹਾਂ, ਇਹਦਾ ਫਿਰ ਅੱਛਾ ਜੀ,
ਗਿਆ ਕੱਲਾ ਕੱਲਾ ਚੜਾਉਣ ਉਹਦੀ ਉਹ।
ਨਹੀਂ ਹੁੰਦਾ
ਇਹਦਾ ਫਿਰ ਬੂਟਾ ਹੀ ਭਾਗਾਂ ਵਾਲਾ ਇਹਦਾ ਮਤਲਬ।
ਨਹੀਂ ਹੁੰਦੇ ਤੁਸੀਂ ਉਹ ਕਹਿੰਦੇ ਹੁੰਦੇ, ਸੋਲਨ ਕਹਿ ਦਿੰਦੇ ਆ।
ਹਾਂ,
ਨਹੀਂ ਗੱਲ ਕਰ
ਨਾ ਨਾ, ਠੀਕ ਆ ਠੀਕ ਆ।
ਇਹ ਨਹੀਂ ਸੰਦੀਪ।
ਕਿਆ ਦੇ ਕੇ
ਫਿਰ ਵੀ ਆ।
ਬਾਈ ਜੀ ਠੰਡੀ ਹਵਾ ਚੱਲਦੀ ਐ ਐਨ ਬਿਲਕੁਲ, ਸ਼ਿਮਲਾ ਹੀ ਬਣਿਆ ਪਿਆ ਸ਼ਿਮਲਾ। ਕ੍ਰੈਸ਼ਰ ਵਾਲਾ ਰੇਤਾ ਜੀ। ਰੇਤੇ ਮੈਂ ਮਿੱਟੀ ਕਿਉਂ ਲੱਗਦੀ ਮੈਨੂੰ?
ਥੋੜਾ ਪਾ ਦੇਣਾ ਨਾ ਤੇ ਕੋਈ
ਨਹੀਂ, ਰੇਤੇ 'ਚ ਮਿੱਟੀ ਮਿਕਸ ਆ ਯਾਰ, ਧੋਤਾ ਵਾ ਨਹੀਂ ਹੈ ਰੇਤਾ ਇਹ ਕ੍ਰੈਸ਼ਰ ਵਾਲਾ। ਇਹ ਤਾਂ ਬਾਕੀ ਫਿਰ ਸੀਮੈਂਟ ਸਮੂੰਟ ਤੇਜ਼ ਕਰਕੇ ਲਾਉਂਦੇ ਹੁਣ ਇਹਦੇ 'ਚ। ਰੇਤਾ ਵੈਸੇ ਕ੍ਰੈਸ਼ਰ ਵਾਲਾ ਧੋਤਾ ਵਾ ਚਾਹੀਦਾ।
ਹੈ ਰਵਿੰਦਰ, ਆਪਾਂ ਨੇ ਉਹ ਰਾਹ ਨੂੰ ਆਉਣਾ ਤਾਂ ਆਹ ਰਾਹ ਸਿੱਧਾ ਆਉਂਦਾ ਉਹਨੂੰ।
ਹਾਂਜੀ ਹਾਂਜੀ ਹਾਂ, ਦੱਸਿਆ ਨਾਨੀ ਜੀ ਨੇ ਵੀ ਜੇ ਅੱਛਾ ਉਰੇ ਕੋਲੇ ਆ ਜਾਂਦੀ ਆ ਜੀ।
ਹਾਂ, ਇੱਥੇ ਆ ਜਾਂਦੀ ਆਪਣੀ ਗੱਡੀ। ਹਾਂ,
ਠੀਕ ਆ ਠੀਕ ਆ ਜੀ।
ਚਲ
ਲਓ ਜੀ ਹੁਣ
ਚੱਲ ਚੱਲ ਚੱਲ।
ਵੈਸੇ ਪਹਾੜ ਪਰ ਲਾਈਟਾਂ ਲੱਗ ਗਈਆਂ ਦੇਖਣ, ਹਨੇਰਾ ਲੱਗ ਗਿਆ ਜੀ ਹੁਣ। ਘਰ ਦੇਖ ਲਓ ਕਿੰਨੇ ਛਿੱਦੇ ਛਿੱਦੇ ਬਣੇ ਵੇ ਆ। ਮੌਸਮ ਉਰੇ ਬਹੁਤ ਵਧੀਆ ਜੀ, ਪਹਾੜਾਂ 'ਚੋਂ ਆ ਕੇ ਤਾਂ ਵੈਸੇ ਬੰਦੇ ਦਾ ਦਿਲ ਨਹੀਂ ਕਰਦਾ ਜਾਣੇ ਨੂੰ। ਤੇ ਬਾਕੀ ਚਲੋ ਆਪਣਾ ਕੰਮਕਾਰ ਬਾਬੇ ਦੀ ਕਿਰਪਾ ਨਾਲ, ਕੰਮਕਾਰ ਮਾਲਕ ਨੇ ਦਿੱਤਾ ਵਾ ਆਪਾਂ ਨੂੰ ਰਿਜ਼ਕ, ਉਹਦੇ ਕਰਕੇ ਆਪਾਂ ਨੂੰ ਜਾਣਾ ਪੈਣਾ, ਜ਼ਿਆਦਾ ਦਿਨ ਰਹਿ ਨਹੀਂ ਸਕਦੇ।
ਇੱਧਰੋਂ ਗੱਡੀ ਆਉਂਦੀ ਸੀ ਆਪਣੀ।
ਇੱਥੇ ਆ ਜਾਣੀ ਤੀ ਜੀ ਗੱਡੀ ਆਹ ਰਸਤੇ ਨੂੰ,
ਹਾਂ
ਸਵੇਰੇ ਆ ਜੂਗੀ, ਸਵੇਰੇ ਆ ਜਾਣੀ ਜੇ ਨਾ ਵੀ ਪਿਆ ਜੀ, ਫੇਰ ਸਵੇਰੇ ਆ ਜੂਗੀ ਗੱਡੀ।
ਰਾਤ ਨੂੰ ਵੀ ਨਾ ਪਿਆ ਸਵੇਰੇ।
ਦੇਖੀ ਕਿੱਥੇ ਕਿੱਥੇ ਲਾਈਟ ਬਸ ਹੈ।
ਕਰਨਵੀਰ
ਹੋਰ ਆ ਦੇਖੋ ਇੱਧਰ ਨੂੰ ਘਰ ਆ
ਮੈਂ ਥੋੜੇ ਪਾਉਂਦਾ।
ਉਹਦੇ ਬੂਥੇ 'ਚ ਬਰਫ ਨੂੰ ਫੂਕੇ ਮਾਰਦਾ ਫਿਰਦਾ ਬੱਬਲ ਗਮ ਦੇ।
ਕਰਨ ਕਰਨ
ਉਹ ਨਿਆਣੀ ਨੇ ਮੰਗ ਲੈਣੀ।
ਮਾਮੀ ਇਹ ਲਾਈਟ ਬੰਦ ਕਰਨੀ ਨੀ ਉਹ
ਕਰਨਾ ਉਹਨੂੰ ਨਾ ਪੁੱਤ ਦਿਖਾ ਬੱਬਲ ਕੰਮ
ਕਾਹਦਾ ਗੇਟ ਲਾਈਟ ਬੰਦ ਕਰ ਦੂੰ।
ਨਾ, ਲਾਈਟ ਬਲਦੀ ਰੱਖਣੀ, ਬਲਕਿ ਬਾਲ ਕੇ ਜਾਣੀ ਸੀ ਇਹ ਤਾਂ।
ਉਰੇ। ਨਾ ਨਹੀਂ ਚੋਰੀ ਚੋਰੀ ਦਾ ਤਾਂ ਨਹੀਂ ਕੋਈ ਰੌਲਾ?
ਨਾ, ਸਾਡੇ ਇਸ ਤਰ੍ਹਾਂ ਹੀ ਪਿਆ ਰਹਿੰਦਾ ਸਮਾਨ।
ਅੱਛਾ ਅੱਛਾ ਜੀ, ਚਲੋ ਫੇਰ ਤਾਂ ਫੇਰ ਤਾਂ ਠੀਕ ਆ ਜੀ, ਨਹੀਂ ਤਾਂ ਮੈਂ ਕਿਹਾ ਮਾਸੀ ਦੇਖਿਓ ਕੁੱਤਾ ਆਉਂਦਾ ਪਿੱਛੇ।
ਉਹ ਲੱਕੜਾਂ ਇਹ ਲਾਉਣੀਆਂ ਨਹੀਂ ਸੀ ਲੱਕੜਾਂ ਨਾ ਕੋਈ ਨਹੀਂ ਕਰ ਦੇ ਕਾਟੀ ਪਈ ਸੀ ਮਾਮਾ ਜੀ ਪਾ ਦੇ ਸੀ। ਇੱਧਰ ਇਹ ਡੌਗੀ ਵਾਲਾ
ਇਹ ਇਸ
ਮਾਸੀ
ਇਹ ਸਾਥੀ ਡਰ ਗਿਆ ਪੰਜਾਬ ਵਾਲਿਆਂ ਤੋਂ,
ਨਹੀਂ,
ਆਪਾਂ ਤੇ ਡਰ ਕੇ ਭੱਜਿਆ।
ਉਹ ਤਾਂ ਬਾਅਦ ਚ ਪਤਾ ਲੱਗਣਾ ਜਾਂ ਲੱਤ ਫੜਨੀ
ਮਾਸੀ ਜੀ ਤਾਂ ਪਹਿਲੇ ਹੀ ਡਰਾਈ ਜਾਂਦੇ ਸਾਰਿਆਂ ਨੂੰ, ਬੱਕਰੀ ਖਾ ਲਈ ਨਾ ਕੁੱਤੇ ਨੇ ਬੱਕਰੀ।
ਮੇਰੇ ਪੱਟ ਚ ਖਾ ਜਾਂਦੀ।
ਸਾਰਿਆਂ ਦੇ ਖਾ ਇੱਥੇ ਢੂਹੀਆਂ ਦੁਖਦੀਆਂ ਅੱਜ। ਆਪਾਂ ਉਹ ਉੱਥੋਂ ਆਏ ਨਾ,
ਅੱਜ ਥੱਕੇ ਵੇ ਆ ਸਾਰੇ ਹੀ।
ਹਾਂ, ਸਹੀ ਗੱਲ ਆ।
ਕਿੱਥੋਂ ਆਏ ਸੀ ਆਪਾਂ ਯਾਰ?
ਇੱਥੋਂ ਨਹੀਂ ਦਿਖਣਾ ਆਪਾਂ ਤਾਂ ਅੱਗੇ ਤੇ ਆਏ।
ਔਰ ਨਾ ਜਦ ਰਵਿੰਦਰ ਮੇਲਾ ਹੁੰਦਾ ਹੈ, ਸਾਰਾ ਐ ਉੱਪਰ ਤੇ ਦਿਖਦੇ ਹੁੰਦੀ ਹੈ ਸੰਗਤ ਫਿਰਦੀ, ਤੇ ਫਿਰ ਚਹਿਲ ਮਹਿਲ ਚਹਿਲ ਮਹਿਲ ਹੁੰਦੀ ਹੁੰਦੀ ਹੈ।
ਹਾਂਜੀ। ਅੱਛਾ ਜੀ। ਹਾਂਜੀ ਹਾਂ।
ਆਪਣੇ ਤੰਬੂ ਲਾਏ ਵੇ ਹੁੰਦੇ ਆ ਜਿਨ੍ਹਾਂ ਨੇ, ਉਹ ਲਾਈਟਾਂ ਲੂਟਾਂ ਬਲਦੀਆਂ,
ਹਾਂਜੀ
ਚੀਜ਼ ਪਤਾ ਨਹੀਂ ਦਬਾਉਂਦੇ।
ਹਾਂਜੀ
ਬਹੁਤ ਕੁਛ ਹੁੰਦਾ।
ਉਹ ਉੱਪਰ ਤੱਕ ਰੌਣਕ ਲੱਗੀ ਹੁੰਦੀ ਮੇਲੇ ਨੂੰ।
ਹਾਂ, ਪੂਰੀ ਰੌਣਕ ਹੁੰਦੀ ਹੈ।
ਹਾਂਜੀ ਹਾਂ ਹਾਂ, ਆ ਸਾਹਮਣੇ ਹੀ ਜਹੁੜ ਜੀ ਸਾਹਿਬ ਆ ਜੀ, ਇੱਥੇ ਬਿਲਕੁਲ ਸਾਹਮਣੇ ਹੀ।
ਆਏ ਵੇ ਤੇ ਹੁਣ ਸੁਖਵੀਰ ਜਾਣਦੇ ਆ ਤੁਹਾਨੂੰ ਬਾਹਰ ਤੇ, ਬਾਹਰ ਤੇ ਆਏ ਹੋਣੇ ਕੋਈ ਦੋ ਜਣੇ ਸਬਸਕ੍ਰਾਈਬਰ ਤੁਹਾਡੇ, ਮਿਲ ਕੇ ਗਏ, ਚਾਰ ਪੰਜ ਜਣੇ ਆਏ ਤੇ ਚਾਹ ਚੂਹ ਪੀ ਸਵੇਰੇ ਆ ਗਏ।
ਅੱਛਾ, ਹਾਂ ਹਾਂ,
ਮੈਂ ਹਲੇ ਤੂੰ ਬੱਤੀ ਕਰਕੇ ਹਟੀ ਹੋਈ ਤੀ। ਮੈਂ
ਅੱਛਾ,
ਮੈਨੂੰ ਲੱਗਦਾ ਸ਼ਾਇਦ ਵਿੱਕੀ ਨੂੰ ਆਇਆ ਤਾਂ ਫੋਨ, ਉੱਪਰ ਆਏ ਸੀਗੇ ਮੱਥਾ ਟੇਕਣ।
ਦੇਖਿਆ ਹਾਂ, ਬਾਹਰ ਤੇ ਆਏ ਹੋ, ਕਹਿੰਦੇ ਅਸੀਂ ਕਿਹਾ ਵੀ ਅਸੀਂ ਜਾਣਾ ਹੀ ਜਾਣਾ ਹੇਠਾਂ, ਚਾਹੇ ਜੋ ਮਰਜ਼ੀ ਹੋ ਜਾਵੇ।
ਹਾਂਜੀ ਹਾਂ।
ਕਹਿੰਦਾ ਖਿੱਚ ਲਿਆਏ ਦੇਖੋ।
ਸਹੀ
ਨਾ ਨਾ,
ਹੇਠਾਂ ਚਾਹ
ਗੱਲ ਹੈ।
ਇਹ ਵੀ ਪਿਆਰ ਆ ਜੀ ਲੋਕਾਂ ਦਾ, ਦੇਖ ਲਓ ਹਨਾ ਜੀ।
ਹਾਂ, ਪਿਆਰ ਦੀ ਗੱਲ।
ਹਾਂ
ਤੁਹਾਡੇ ਉਹ ਤਾਂ ਗਰਮੀ ਗਰਮੀ ਕਿਹੜੀ ਘੱਟ ਹੀ ਪੈਂਦੀ ਹੋਊਗੀ, ਠੰਡਾ ਮੌਸਮ।
ਦੀਦੀ ਬਾਰ-ਬਾਰ ਬੁਲਬੁਲਾ ਬਾਲਦਾ, ਮੈਂ ਰੋਕਦੀ ਆ ਉਹਨੂੰ।
ਬਸ ਆ ਦੋ- ਅਗਲਾ ਮਹੀਨਾ ਹੋਣਾ ਜਿਹੜਾ ਬੜਾ ਮਹੀਨਾ, ਜੇਠ ਮਹੀਨਾ ਕਹਿੰਦੇ, ਬਸ ਉਹਦੇ ਚ ਪੈਂਦੀ ਜ਼ਿਆਦਾ ਗਰਮੀ ਆ।
ਹਾਂਜੀ ਹਾਂ, ਅੱਛਾ
ਹੁਣ ਅੱਗੇ ਪੈਣੀ ਆ ਤਾਂ ਠੀਕ ਹੀ ਆ।
ਹਾਂਜੀ ਹਾਂ ਹਾਂ ਹਾਂ,
ਤਾਂ ਵਧੀਆ, ਛੁੱਟੀਆਂ ਕੱਟਣ ਵਾਲੀ ਆ ਜਾਵੇ,
ਹਾਂਜੀ,
<laughs> ਸਹੀ ਗੱਲ ਆ ਜੀ। ਹਾਂ
ਰਾਸ਼ਨ ਪਾਣੀ ਲਿਆਵੇ, ਹੋਰ ਕੀ ਆ।
ਚੱਲ ਮੈਂ ਦੰਦੀ ਤੈਨੂੰ।
ਬਿਲਕੁਲ ਬਿਲਕੁਲ ਜੀ।
ਸਿੱਟ ਦੇਵੇ ਸਾਂਭ ਕੇ, ਸਿੱਟ ਦੇਵੇ ਇਹਨੂੰ ਬਹੁਤ ਬਾਲ ਲੈ।
ਸਿੱਟ ਦੇ ਪੁੱਤ ਨੂੰ।
ਚੱਲੀਏ।
ਦਵਾਉਂਦੇ ਆ, ਡਿੰਪਲ ਕੋਲ ਤੇ ਦਵਾਉਂਦੇ
ਚਲੋ ਘਰਾਂ ਲੈ ਲਈ।
ਚਲੋ ਠੀਕ ਆ ਜੀ, ਮਿਲਦੇ ਆ ਫਿਰ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਆ ਜਾ।
ਚਲੋ।
ਸਤਿ ਸ਼੍ਰੀ ਅਕਾਲ ਜੀ।
ਚਲੋ ਸ਼ੁੱਭੂ ਨੂੰ ਚਿੰਗਮ।